ਰਾਮ ਸਰੂਪ ਅਣਖੀ ਜੀ ਦੇ ਨਾਵਲ ਦਾ ਅਗਲਾ ਭਾਗ। ਵਾਰਦਾਤ ਵਾਪਰੀ ਨੂੰ 15-20 ਦਿਨ ਹੋ ਗਏ ਸਨ। ਸਾਰੀ ਪੁੱਛ ਪੜਤਾਲ ਮੁਕੰਮਲ ਸੀ। ਬਚਿੱਤਰ ਨੇ ਮੰਨ ਲਿਆ ਸੀ ਕਿ ਰਾਮੇ ਦਾ ਕਤਲ ਉਸੇ ਨੇ ਕੀਤਾ ਹੈ, ਪਰ ਲਾਸ਼ ਨਹੀਂ ਲੱਭੀ ਸੀ। ਇਸੇ ਕਰਕੇ ਮੁਕੱਦਮਾ ਅਦਾਲਤ ਵਿੱਚ ਪੇਸ਼ ਨਹੀਂ ਹੋਇਆ। ਪੁਲਿਸ ਨੂੰ ਡਰ ਸੀ ਕਿ ਜਿੰਨਾ ਚਿਰ ਲਾਸ਼ ਨਹੀਂ ਮਿਲਦੀ, ਓਨੀ ਦੇਰ ਤੱਕ ਇਹ ਕਤਲ ਭੁਲੇਖਾ ਹੀ ਬਣਿਆ ਰਹੇਗਾ। ਕੀ ਪਤਾ ਬਚਿੱਤਰ ਕੁੱਟੀ ਮਾਰੀ ਦਾ ਕਹਿ ਰਿਹਾ ਹੋਵੇ ਕਿ ਉਹ ਕਤਲ ਉਸਨੇ ਕੀਤਾ ਹੈ ਤੇ ਬੰਦਾ ਕਿਧਰੇ ਜਿਉਂਦਾ ਬੈਠਾ ਹੋਵੇ, ਉਂਝ ਹੀ ਨਾ ਲੱਭ ਰਿਹਾ ਹੋਵੇ, ਦੂਰ ਕਿਧਰੇ ਚਲਿਆ ਗਿਆ ਹੋਵੇ ਜਾਂ ਆਪ ਹੀ ਉਹਨੇ ਕੋਈ ਖੂਹ ਖਾਤਾ ਗੰਦਾ ਕਰ ਲਿਆ ਹੋਵੇ। ਪੁਲਿਸ ਦੋ ਵਾਰ ਬਚਿੱਤਰ ਨੂੰ ਚੱਠੀ ਲੈ ਕੇ ਗਈ ਸੀ। ਜਿਵੇਂ ਉਹਨੂੰ ਪੁੱਛਦੇ, ਉਹ ਉਵੇਂ ਹੀ ਜਵਾਬ ਦਿੰਦਾ ਸੀ। ਉਹਦਾ ਦਿਮਾਗ ਠਿਕਾਣੇ ਨਹੀਂ ਸੀ। ਬੋਲ, ਲਾਸ਼ ਟੋਭੇ 'ਚ ਸਿੱਟੀ ਸੀ ਤੂੰ? ਹਾਂ, ਟੋਭੇ 'ਚ ਸਿੱਟੀ ਸੀ। ਲਾਸ਼ ਕਿਸੇ ਖੂਹ 'ਚ ਹੈ? ਹਾਂ, ਖੂਹ 'ਚ ਹੈ। ਲਾਸ਼ ਫੂਕਤੀ ਤੂੰ? ਹਾਂ, ਸੀਵਿਆਂ 'ਚ। ਕਿੱਥੇ ਹੈ ਲਾਸ਼? ਕੁੱਤੇ ਖਾ ਗਏ। ਆਲੇ ਦੁਆਲੇ ਦੇ ਪਿੰਡਾਂ ਵਿੱਚੋਂ ਲੱਭ ਕੇ ਲਿਆਂਦੇ ਕੋਈ 10 ਗੋਤਾਖੋਰ ਝਿਉਰ ਪੁਲਿਸ ਨੇ ਦਾਨੇ ਕੇ ਟੋਭੇ ਵਿੱਚ ਵਾੜੇ ਸਨ। ਦੁਪਹਿਰ ਤੱਕ ਉਹ ਗੋਤੇ ਮਾਰਦੇ ਰਹੇ। ਸਾਰਾ ਟੋਭਾ ਫਰੋਲ ਮਾਰਿਆ, ਪਰ ਕਿਧਰੇ ਕੁਝ ਨਹੀਂ ਸੀ। ਝਿਉਰਾਂ ਦੀਆਂ ਚੁੱਭੀਆਂ ਨੇ ਟੋਭੇ ਦੇ ਪਾਣੀ ਨੂੰ ਸਾਂ-ਸਾਂ ਕਰਨ ਲਾ ਦਿੱਤਾ ਸੀ, ਪਰ ਪਾਣੀਆਂ ਨੇ ਦੱਸਿਆ ਕੁਝ ਨਹੀਂ। ਉਹਨਾਂ ਹੀ ਝਿਉਰਾਂ ਨੇ ਫਿਰ ਪਿੰਡ ਦੇ ਚਾਰੇ ਵੱਡੇ ਖੂਹ ਦੇਖੇ। ਇਹਨਾਂ ਖੂਹਾਂ ਵਿੱਚੋਂ ਪਾਣੀ ਕੋਈ ਨਹੀਂ ਭਰਦਾ ਸੀ। ਲੋਕਾਂ ਦੇ ਘਰੀਂ ਨਲਕੇ ਲੱਗ ਚੁੱਕੇ ਸਨ, ਵੱਡੇ ਪੰਪ ਵੀ ਸਨ, ਪਰ ਕੁੱਤਾ ਨਲਕਿਆਂ ਦਾ ਬਹੁਤਾ ਰਿਵਾਜ ਨਹੀਂ ਸੀ। ਪੰਜਾਬ ਵਿੱਚ ਵੱਡੇ ਮੀਂਹ ਜਦੋਂ ਦੇ ਪਏ ਸਨ, ਧਰਤੀ ਦਾ ਪਾਣੀ ਨੇੜੇ ਹੀ ਮਿਲ ਜਾਂਦਾ। ਖੂਹਾਂ ਵਿੱਚ ਵੀ ਕਿਧਰੇ ਕੋਈ ਲਾਸ਼ ਨਹੀਂ ਸੀ। ਹੋਰ ਬਥੇਰਾ ਕੁਝ ਨਿਕਲਿਆ ਸੀ। ਝਿਉਰਾਂ ਨੂੰ ਗੰਦ-ਮੰਦ ਵਿੱਚ ਵੀ ਹੱਥ ਮਾਰਨਾ ਪਿਆ ਸੀ। ਦੂਜੀ ਵਾਰ ਜਦੋਂ ਪੁਲਿਸ ਆਈ, ਉਹਨਾਂ ਵਿੱਚ ਕਾਲਾ ਹੌਲਦਾਰ ਵੀ ਸੀ। ਹੌਲਦਾਰ ਤੇਗਾ ਸਿੰਘ ਰੰਗ ਦਾ ਸ਼ਾਹ ਕਾਲਾ ਤੇ ਵੱਡੀ ਉਮਰ ਦਾ ਸੀ। ਬਸ ਹੁਣ ਪੈਨਸ਼ਨ ਦੇ ਨੇੜੇ ਸੀ। ਉਹ ਕਤਲ ਦੀਆਂ ਲਾਸ਼ਾਂ ਕਢਵਾਉਣ ਵਿੱਚ ਮਾਹਰ ਸੀ। ਅਨਪੜ੍ਹ ਬੰਦਾ ਸੀ, ਸਿਰਫ਼ punjabi ਵਿੱਚ ਆਪਣੇ ਦਸਤਖ਼ਤ ਕਰਨ ਜਾਣਦਾ ਸੀ। ਇਹ ਦਸਤਖ਼ਤ ਉਹਨੇ ਤਨਖ਼ਾਹ ਲੈਣ ਵੇਲੇ ਰਸੀਦੀ ਟਿਕਟ ਉੱਤੇ ਕਰਨ ਲਈ ਸਿੱਖੇ ਸਨ, ਨਹੀਂ ਤਾਂ ਪਹਿਲੇ ਸਾਲਾਂ ਵਿੱਚ ਅੰਗੂਠਾ ਲਾਉਂਦਾ ਹੁੰਦਾ। ਉਹਦੀ ਅੰਗਰੇਜ਼ਾਂ ਵਰਗੀ ਅਕਲ ਸੀ। ਮਨੁੱਖੀ ਮਨੋਵਿਗਿਆਨ ਦਾ ਗਿਆਨ ਉਹਨੂੰ ਕੁਦਰਤੀ ਸੀ। ਉਹ ਜਦੋਂ ਬਖ਼ਤੌਰੇ ਦੇ ਘਰ ਗਏ, ਬਖ਼ਤੌਰਾ ਤਾਂ ਥਾਣੇਦਾਰ ਅੱਗੇ ਹੱਥ ਬੰਨ੍ਹੀ ਖੜ੍ਹਾ ਸੀ। ਬਚਿੱਤਰ ਬੈੜੇ ਵਿੱਚ ਪੈਰਾਂ ਭਾਰ ਬੈਠਾ ਹੋਰ ਹੀ ਕਿਧਰੇ ਝਾਕ ਰਿਹਾ ਸੀ। ਉਹਦੇ ਇੱਕ ਹੱਥ ਨੂੰ ਹੱਥਕੜੀ ਲੱਗੀ ਹੋਈ ਸੀ, ਜਿਹੜੀ ਇੱਕ ਨਰੋਏ ਜਿਹੇ ਸਿਪਾਹੀ ਦੇ ਹੱਥ ਵਿੱਚ ਸੀ। ਗੁਰਮੀਤ ਕੌਰ ਹਵਾ ਦੀ ਤੇਜ਼ੀ ਨਾਲ ਸਬਾਤ ਅੰਦਰੋਂ ਨਿਕਲੀ ਸੀ ਅਤੇ ਵਿਹੜੇ ਵਿੱਚ ਚੌਂਤਰੇ ਉੱਤੇ ਬਣੇ ਚੁੱਲ੍ਹੇ ਉੱਤੇ ਮਿੱਟੀ ਦਾ ਬੱਠਲ ਮੂਧਾ ਮਾਰ ਗਈ। ਹੌਲਦਾਰ ਤੇਗਾ ਸਿੰਘ ਘਰ ਦੀ ਨਿਰਖ-ਪਰਖ ਕਰ ਰਿਹਾ ਸੀ। ਉਹ ਅੰਦਰ ਸਬਾਤ ਵਿੱਚ ਗਿਆ, ਬਰਾਂਡੇ ਵਿੱਚ ਖੜ੍ਹਾ ਰਿਹਾ ਤੇ ਦੇਖਦਾ ਰਿਹਾ। ਜਦੋਂ ਬਰਾਂਡੇ ਵਿੱਚ ਖੜ੍ਹਾ ਸੀ ਤਾਂ ਗੁਰਮੀਤ ਕੌਰ ਇੱਕ ਵਾਰ ਫੇਰ ਵਿਹੜੇ ਦੇ ਚੌਂਤਰੇ ਉੱਤੇ ਗਈ ਅਤੇ ਕੁਝ ਚਿਰ ਤੋਂ ਬੇਮਤਲਬ ਉੱਥੇ ਹੀ ਖੜ੍ਹੀ ਸੀ, ਜਿਵੇਂ ਚੌਂਤਰੇ ਤੋਂ ਕੋਈ ਚੀਜ਼ ਲੈਣ ਆਈ ਹੋਵੇ ਅਤੇ ਉੱਥੇ ਜਾ ਕੇ ਉਹਨੂੰ ਕੋਈ ਚੀਜ਼ ਭੁੱਲ ਗਈ ਹੋਵੇ। ਤੇਗਾ ਸਿੰਘ ਬਰਾਂਡੇ ਵਿੱਚੋਂ ਹੌਲੀ-ਹੌਲੀ ਤੁਰ ਕੇ ਵਿਹੜੇ ਵੱਲ ਆ ਰਿਹਾ ਸੀ। ਨਿਗਾਹ ਉਹਦੀ ਤੀਵੀਂ ਵੱਲ ਸੀ। ਉਹਨੂੰ ਸ਼ੱਕ ਕੁਝ ਹੋ ਗਿਆ ਲੱਗਦਾ ਸੀ। ਉਹ ਵਿਹੜੇ ਵਿੱਚ ਖੜ੍ਹ ਕੇ ਗੁਰਮੀਤ ਕੌਰ ਵੱਲ ਝਾਕਿਆ ਤਾਂ ਉਹ ਬਰਾਂਡੇ ਨੂੰ ਤੁਰ ਪਈ। ਤੇਗਾ ਸਿੰਘ ਬੈਠਕ ਵਿੱਚ ਜਾ ਵੜਿਆ। ਬੈਠਕ ਦਾ ਲੱਕਾ-ਤੁੱਕਾ ਬਾਹਰ ਕਢਵਾ ਕੇ ਉਹਨੇ ਥੱਲੇ ਤਲੀ ਦੇਖੀ। ਸ਼ਾਇਦ ਉਹ ਕਿਤੋਂ ਉੱਚਾ ਨੀਵਾਂ ਥਾਂ ਦੇਖ ਰਿਹਾ ਹੋਵੇਗਾ। ਉਵੇਂ ਹੀ ਉਹਨੇ ਬਾਹਰ ਵਿਹੜੇ ਵੱਲ ਦੇਖਿਆ ਸੀ ਤਾਂ ਗੁਰਮੀਤ ਕੌਰ ਹੁਣ ਫੇਰ ਵਿਹੜੇ ਦੇ ਚੁੱਲ੍ਹੇ ਕੋਲ ਖੜ੍ਹੀ ਸੀ, ਦੰਦਾਂ ਥੱਲੇ ਆਪਣੀ ਉਂਗਲ ਦਿੱਤੀ ਹੋਈ। ਤੇਗਾ ਸਿੰਘ ਦੇ ਮਨ ਵਿੱਚ ਪਤਾ ਨਹੀਂ ਕੀ ਆਇਆ। ਉਹਨੇ ਪੁਲਿਸ ਨਾਲ ਆਏ ਦੋ ਮਜ਼ਦੂਰਾਂ ਨੂੰ ਕਿਹਾ, "ਚੁੱਲ੍ਹਾ ਢਾਹ ਦਿਓ ਅਤੇ ਚੌਂਤਰੇ ਵਾਲੀ ਸਾਰੀ ਥਾਂ ਪੁੱਟ ਕੇ ਦੇਖੋ।" ਮਜ਼ਦੂਰਾਂ ਕੋਲ ਕਹੀਆਂ ਸਨ, ਸੱਬਲ ਵੀ ਸੀ।
ਲਾਸ਼ ਮਿਲੀ ਤੋਂ ਮੁਕੱਦਮਾ ਅਦਾਲਤ ਵਿੱਚ ਪੇਸ਼ ਹੋ ਚੁੱਕਿਆ ਸੀ, ਪਰ ਪੁਲਿਸ ਕੋਲ ਬਚਿੱਤਰ ਆਪਣੇ ਬਿਆਨ ਬਦਲਦਾ ਰਹਿੰਦਾ ਸੀ। ਕਦੇ ਕੁਝ ਆਖਦਾ, ਕਦੇ ਕੁਝ। ਉਹਦਾ ਬਦਲਿਆ ਬਿਆਨ ਸੁਣ ਕੇ ਪੁਲਿਸ ਕਦੇ ਉਹਦੇ ਡੰਡਾ ਪਰੇਡ ਕਰਦੀ, ਕਦੇ ਥਾਣੇਦਾਰ ਹੱਸਣ ਲੱਗਦਾ। ਥਾਣੇਦਾਰ ਨੂੰ ਪਤਾ ਨਾ ਲੱਗਦਾ ਕਿ ਉਹ ਸੱਚਮੁੱਚ ਦਿਮਾਗ ਹਿਲਾ ਬੈਠਾ ਹੈ ਜਾਂ ਜਾਣ-ਬੁੱਝ ਕੇ ਕਮਲ ਕੁੱਟਦਾ ਹੈ। ਖੈਰ, ਅਦਾਲਤ ਵਿੱਚ ਜਿਹੜਾ ਬਿਆਨ ਉਹਨੇ ਕਲਮਬੰਦ ਕਰਾਇਆ, ਉਹ ਇਹੀ ਸੀ ਕਿ ਉਹਦੀ ਭੈਣ ਗੁਰਮੇਲ ਕੌਰ ਨਾਲ ਰਾਮ ਸਿੰਘ ਪੁੱਤਰ ਬਦਰਾ ਸਿੰਘ ਦੇ ਨਾਜਾਇਜ਼ ਸੰਬੰਧ ਸਨ। ਇਸ ਗੱਲ ਦਾ ਘਰ ਵਿੱਚ ਕਿਸੇ ਨੂੰ ਵੀ ਪਤਾ ਨਹੀਂ ਸੀ। ਜਦੋਂ ਪਿਓ-ਪੁੱਤ ਘਰ ਨਹੀਂ ਹੁੰਦੇ ਸਨ, ਰਾਮ ਸਿੰਘ ਰਾਤ ਬਰਾਤੇ ਚੋਰੀਓਂ ਉਹਨਾਂ ਦੇ ਘਰ ਆਉਂਦਾ ਸੀ। ਉਸ ਰਾਤ ਉਹ ਕਣਕ ਨੂੰ ਪਾਣੀ ਲਾ ਕੇ ਮੁੜਿਆ ਸੀ ਕਿ ਉਹਨਾਂ ਦਾ ਟਾਕਰਾ ਹੋ ਗਿਆ। ਰਾਮ ਸਿੰਘ ਦੇ ਹੱਥ ਵਿੱਚ ਕੋਈ ਕਾਲਾ ਜਿਹਾ ਹਥਿਆਰ ਸੀ। ਰਾਮ ਸਿੰਘ ਗੁਆਂਢੀਆਂ ਦੀ ਕੰਧ ਟੱਪਦਾ ਸੀ ਅਤੇ ਉਹ ਉਹਨੂੰ ਰੋਕਦਾ ਸੀ। ਉਹ ਜੱਫੋ-ਜੱਫੀ ਵੀ ਹੋਏ ਸਨ। ਜੇ ਮੈਂ ਉਹਨੂੰ ਨਾ ਮਾਰਦਾ ਤਾਂ ਉਹ ਮੈਨੂੰ ਮਾਰ ਦਿੰਦਾ। ਉਹਦੀ ਲਾਸ਼ ਉਹਨੇ ਆਪ ਹੀ ਘੜੀਸ ਕੇ ਵਿਹੜੇ ਦੀ ਚੁਰ ਵਿੱਚ ਸੁੱਟੀ ਸੀ ਅਤੇ ਉੱਤੇ ਮਿੱਟੀ ਵੀ ਆਪ ਹੀ ਪਾਈ ਸੀ। ਬਾਅਦ ਵਿੱਚ ਉਹਦੀ ਘਰਵਾਲੀ ਗੁਰਮੀਤ ਕੌਰ ਨੇ ਉਹਦੇ ਕਹਿਣ 'ਤੇ ਉੱਥੇ ਚੌਂਤਰਾ ਬਣਾ ਕੇ ਉੱਤੇ ਚੁੱਲ੍ਹਾ ਧਰ ਦਿੱਤਾ ਸੀ। ਕਿਸੇ ਜੱਟ ਨੇ ਬਚਿੱਤਰ ਦੇ ਵਿਰੋਧ ਵਿੱਚ ਗਵਾਹੀ ਨਹੀਂ ਦਿੱਤੀ, ਸਗੋਂ ਗਿੱਲ ਪੱਤੀ ਦੇ ਦੋ ਹੀ ਬੰਦੇ ਹੱਕ ਵਿੱਚ ਭੁਗਤੇ ਸਨ। ਉਹਨਾਂ ਨੇ ਉਹੀ ਕੁਝ ਆਖਿਆ ਸੀ ਜਿਹੜਾ ਵਕੀਲ ਨੇ ਉਹਨਾਂ ਨੂੰ ਸਿਖਾਇਆ ਸੀ। ਤਰੀਕ ਉੱਤੇ ਬਦਰਾ ਸਿੰਘ ਦੇ ਨਾਲ ਚਮਿਆਰਾਂ ਵਿਹੜੇ ਦੇ ਕਈ ਬੰਦੇ ਜਾਂਦੇ। ਤਿੰਨ ਬੰਦਿਆਂ ਨੇ ਡਟ ਕੇ ਗਵਾਹੀਆਂ ਦਿੱਤੀਆਂ ਸਨ। ਬਦਰਾ ਸਿੰਘ ਗਰੀਬ ਸੀ, ਇਸ ਕਰਕੇ ਉਹਦਾ ਵਕੀਲ ਵੀ ਕਮਜ਼ੋਰ ਸੀ। ਉਹ ਵਕੀਲ ਨੂੰ ਬਹੁਤੇ ਪੈਸੇ ਨਹੀਂ ਦੇ ਸਕਿਆ ਸੀ। ਬੜੁੱਖਿਆਂ ਵਾਲੇ ਪ੍ਰੀਤਮ ਸਿੰਘ ਨੇ ਪੈਸਿਆਂ ਨਾਲ ਬਦਰਾ ਸਿੰਘ ਦੀ ਖਾਸੀ ਮਦਦ ਕੀਤੀ ਸੀ। ਉਹ ਹਰ ਵਾਰ ਤਰੀਕ ਉੱਤੇ ਉਹਦੇ ਨਾਲ ਜਾਂਦਾ ਸੀ। ਚੱਠਿਆਂ ਤੋਂ ਆਏ ਬੰਦਿਆਂ ਨੂੰ ਹਰ ਵਾਰ ਚਾਹ-ਪਾਣੀ ਵੀ ਪ੍ਰੀਤਮ ਸਿੰਘ ਹੀ ਪਿਆਉਂਦਾ। ਉਹ ਰੋਟੀਆਂ-ਪਾਣੀਆਂ ਆਪਣੇ ਪੱਲੇ ਬੰਨ੍ਹ ਕੇ ਲਿਆਉਂਦਾ। ਜੱਟਾਂ ਦਾ ਜੱਟ ਵਕੀਲ ਸੀ, ਪੂਰਾ ਧੜੱਲੇਦਾਰ। ਬੋਲਣ ਲੱਗਦਾ ਤਾਂ ਇੱਕ ਵਾਰ ਅਦਾਲਤ ਦੇ ਕਮਰੇ ਵਿੱਚ ਛਾ ਜਾਂਦਾ। ਉਹਨੇ ਪੈਸੇ ਵੀ ਠੋਕ ਵਜਾ ਕੇ ਲਏ ਸਨ। ਕਾਤਲਾਂ ਦੇ ਕੇਸ ਹੀ ਲੜਦਾ। ਬਚਿੱਤਰ ਨੂੰ ਬਰੀ ਕਰਾਉਣ ਦੀ ਉਹਨੇ ਪੂਰੀ ਕੋਸ਼ਿਸ਼ ਕੀਤੀ। ਉਹ ਦਲੀਲਾਂ ਨਾਲ ਮੁਕੱਦਮੇ ਦੇ ਸਮਾਜਿਕ ਅਤੇ ਮਨੋਵਿਗਿਆਨਕ ਪੱਖ ਨੂੰ ਵੀ ਲੈਂਦਾ ਸੀ। ਇਹੀ ਕਾਰਨ ਸੀ ਕਿ ਬਚਿੱਤਰ ਫਾਂਸੀ ਦੀ ਸਜ਼ਾ ਤੋਂ ਬਚ ਗਿਆ। ਉਹਨੂੰ ਉਮਰ ਕੈਦ ਬੋਲ ਦਿੱਤੀ ਗਈ। ਮੁਕੱਦਮਾ 2 ਸਾਲ ਚੱਲਿਆ ਸੀ। ਦੋਵੇਂ ਧਿਰਾਂ ਚੁੱਪ ਕਰਕੇ ਬਹਿ ਗਈਆਂ। ਬਖਤੌਰੇ ਨੂੰ ਤਸੱਲੀ ਸੀ ਕਿ ਬਚਿੱਤਰ ਦੀ ਬਚਤ ਹੋ ਗਈ, ਫਾਂਸੀ ਤਾਂ ਨਹੀਂ ਲੱਗਿਆ, ਨਹੀਂ ਤਾਂ ਕਿਹੜੀ ਕਸਰ ਬਾਕੀ ਸੀ। ਉਹ ਅਦਾਲਤ ਵਿੱਚ ਜੱਜ ਸਾਹਮਣੇ ਹਿੱਕ ਉੱਤੇ ਹੱਥ ਮਾਰ ਕੇ ਆਖਦਾ, "ਹਾਂਜੀ, ਮੈਂ ਮਾਰਿਆ ਸੀ ਰਾਮੇ ਨੂੰ।" ਬਦਰੇ ਨੂੰ ਤਸੱਲੀ ਸੀ ਕਿ ਬਚਿੱਤਰ 20 ਸਾਲੀਂ ਨੂੰ ਠੁਕਵਾ ਦਿੱਤਾ, ਐਦੂੰ ਵੱਧ ਕੀ ਹੋ ਸਕਦਾ। ਉਹ ਇਹ ਵੀ ਸੋਚਦਾ ਸੀ ਕਿ ਜੱਟ ਤਾਂ ਜ਼ਮੀਨਾਂ ਵਾਲੇ ਨੇ ਭਾਈ, ਉਹਨਾਂ ਕੋਲ ਪੈਸਾ ਹੈ, ਜ਼ਮੀਨ ਦੇ ਸਿਰ 'ਤੇ ਉਹ ਜਿੰਨੇ ਮਰਜ਼ੀ ਪੈਸੇ ਬਾਣੀਏ ਤੋਂ ਫੜ ਲੈਣ, ਉਹਨਾਂ ਨੂੰ ਇਨਕਾਰ ਨਹੀਂ ਹੁੰਦਾ। ਮੈਂ ਗਰੀਬ ਆਦਮੀ ਕਿੱਥੋਂ ਲਾ ਦਿੰਦਾ। ਜੱਜ ਨੇ ਇਨਸਾਫ਼ ਕੀਤਾ ਹੈ। 20 ਸਾਲ ਜੇਲ੍ਹ ਵਿੱਚ ਰਹਿ ਕੇ ਸਾਲੇ ਜੱਟ ਨੂੰ ਸੁਰਤ ਆ ਜਾਵੇਗੀ। 20 ਸਾਲਾਂ ਵਿੱਚ ਤਾਂ ਜ਼ਮਾਨਾ ਪਲਟ ਜਾਂਦਾ ਹੈ, ਕੀ ਦਾ ਕੀ ਹੋ ਜਾਂਦਾ ਹੈ। ਬਦਰਾ ਤੇ ਦਿਆਲੋ ਮੱਥੇ ਉੱਤੇ ਹੱਥ ਰੱਖ ਕੇ ਗੱਲਾਂ ਕਰਦੇ। ਜੱਟ ਨੂੰ ਫਾਹਾ ਲੱਗਦਾ 20 ਸਾਲੀਂ ਹੋ ਗਈ, ਚਾਹੇ ਉਹ ਕਿੰਨੇ ਸਾਲਾਂ ਨੂੰ ਬੱਝ ਜਾਂਦਾ, ਉਹਨਾਂ ਦਾ ਰਾਮਾ ਤਾਂ ਮੁੜ ਕੇ ਮਿਲਣਾ ਨਹੀਂ। ਬਦਰਾ ਆਖਦਾ ਸੀ, ਬਚਿੱਤਰ ਬਰੀ ਹੋ ਜਾਂਦਾ ਤਾਂ ਵੀ ਕੀ ਸੀ? ਹੋ ਜਾਂਦਾ, ਆਪਾਂ ਨੂੰ ਕੀ ਸੀ, ਰਾਮਾ ਮੁੜ ਕੇ ਨਹੀਂ ਆਉਣਾ।
ਵਕਤ ਨੂੰ ਬੰਨ੍ਹ ਕੇ ਨਹੀਂ ਬਿਠਾਇਆ ਜਾ ਸਕਦਾ। ਵਕਤ ਤੁਰਦਾ ਰਹਿੰਦਾ ਹੈ। ਵਕਤ ਤੁਰਦਾ ਹੈ ਤਾਂ ਨਵੇਂ ਦ੍ਰਿਸ਼ ਸਾਹਮਣੇ ਆਉਂਦੇ ਜਾਂਦੇ ਹਨ। ਵਕਤ ਬੰਦੇ ਦੇ ਜ਼ਖ਼ਮੀ ਮਨ ਦੀ ਸੰਜੀਵਨੀ ਮੱਲ੍ਹਮ ਹੈ। ਵਕਤ ਟੋਏ ਭਰ ਦਿੰਦਾ ਹੈ, ਟਿੱਬੇ ਪੱਥਰ ਕਰ ਦਿੰਦਾ ਹੈ। ਮੌੜਾਂ ਵਾਲਾ ਤਿਰਲੋਚਨ ਤੁਰਦਾ ਫਿਰਦਾ ਆਦਮੀ ਸੀ। ਉਹ ਬਚਿੱਤਰ ਦੀਆਂ ਤਰੀਕਾਂ 'ਤੇ ਸੰਗਰੂਰ ਵੀ ਆਉਂਦਾ ਹੁੰਦਾ। ਇੱਕ ਦਿਨ ਬਖ਼ਤੌਰੇ ਨੇ ਉਹਨੂੰ ਪਰ੍ਹੇ ਹੋ ਕੇ ਆਖਿਆ ਸੀ, "ਤਰਲੋਚਨਾ, ਇਹ ਬਚਿੱਤਰ ਦੀ ਕਹਾਣੀ ਤਾਂ ਪਤਾ ਨਹੀਂ ਕਿੱਥੇ ਜਾ ਕੇ ਖੜ੍ਹੂਗੀ। ਤੂੰ ਗੇਲੋ ਦਾ ਉੱਧਰ ਈ ਨਿਬੇੜ ਦੇ ਕਿਧਰੇ। ਮੈਨੂੰ ਪੁੱਛਣ ਦੀ ਲੋੜ ਨਹੀਂ, ਜਿਹੋ ਜਿਹਾ ਮੁੰਡਾ ਹੋਵੇ।" "ਬਖ਼ਤੌਰ ਸਿਆਂ, ਮੈਂ ਤਾਂ ਤੇਰੇ ਕਹਿਣ ਤੋਂ ਪਹਿਲਾਂ ਤੁਰਿਆ ਫਿਰਦਾਂ, ਪਰ ਗੱਲ ਹਾਲੇ ਕਿਸੇ ਕੜ ਨਹੀਂ ਬੈਠੀ। ਇਹ ਮੇਰਾ ਕੰਮ ਐ, ਤੂੰ ਸੰਸਾ ਮੁਕਾ ਦੇ। ਮੈਂ ਉਹਨੂੰ ਮੌੜਾਂ ਤੋਂ ਈ ਤੁਰਦੀ ਕਰ ਦੇਣਾ ਏ। ਹੋਰ ਯਾਰ, ਪਿੰਡ 'ਚ ਤਾਂ ਬੂ ਉੱਭਰੀ ਪਈ ਐ। ਮੈਂ ਤਾਂ ਜਿਉਂਦਾ ਮਾਰਤਾ ਇਸ ਕੁੜੀ ਨੇ। ਕਾਹਨੂੰ ਜੰਮਦਾ ਮੈਂ ਇਹਨੂੰ। ਹੁਣ ਸ਼ਰੀਕ ਪਤਾ ਨਹੀਂ ਕੀ ਕੀ ਗੱਲਾਂ ਕਰਦੇ ਨੇ। ਮੈਂ ਤਾਂ ਸਮੋਸੇ ਨਾਲ ਮੂੰਹ ਬੰਨ੍ਹ ਕੇ ਪਿੰਡ ਵੜਦਾਂ, ਮੂੰਹ ਬੰਨ੍ਹ ਕੇ ਘਰੋਂ ਬਾਹਰ ਨਿਕਲਦਾਂ, ਕੰਨ ਬੰਦ ਕਰਕੇ ਰੱਖਦਾਂ। ਸ਼ਰੀਕ ਜੰਨ ਲੈ ਕੇ ਢੁਕਦਾ ਨਹੀਂ, ਹੋਰ ਕਸਰ ਕੋਈ ਨਹੀਂ ਛੱਡਦਾ ਹੁੰਦਾ।" ਤਰਲੋਚਨ ਦਾ ਖੇਤੀ-ਪੱਤੀ ਦਾ ਕੰਮ ਉਹਦੇ ਦੋਵੇਂ ਮੁੰਡਿਆਂ ਨੇ ਸਾਂਭ ਲਿਆ ਸੀ। ਇਕੱਲਾ ਉਹ ਔਖਾ ਸੀ, ਫਿਰ ਮੁੰਡਿਆਂ ਕਰਕੇ ਓਨਾ ਹੀ ਸੁਖਾਲਾ ਹੋ ਗਿਆ। 8-10 ਘੁੰਮਾ ਜ਼ਮੀਨ ਸੀ ਉਹਨਾਂ ਦੀ, ਇੱਕ ਹਲ ਦੀ ਵਾਹੀ ਸੀ। ਮੁੰਡੇ ਵਿਆਹ ਵੀ ਲਏ ਸਨ, ਬਹੂਆਂ ਆਈਆਂ ਹੋਈਆਂ ਸਨ, ਖੇਤੀ ਵਾਲੇ ਘਰਾਂ ਦੀਆਂ ਧੀਆਂ ਸਨ। ਗੇਲੋ ਦੀ ਮਾਮੀ ਵੀ ਜਿਉਂਦੀ ਬੈਠੀ ਸੀ। ਤਰਲੋਚਨ ਫਿਰਦਾ-ਤੁਰਦਾ ਰਹਿੰਦਾ, ਪਿੰਡ ਵਿੱਚ ਗੇੜਾ ਰੱਖਦਾ ਤੇ ਸਾਕ-ਸਕੀਰੀਆਂ ਵਿੱਚ ਆਉਂਦਾ ਜਾਂਦਾ। ਮੁੰਡੇ ਉਹਨੇ ਆਪ ਹੀ ਫਿਰ-ਤੁਰ ਕੇ ਵਿਆਹੇ ਸਨ। ਮਾਮੀ ਗੇਲੋ ਨੂੰ ਮੋਹ ਵੀ ਬਹੁਤ ਕਰਦੀ, ਉਹਦੀ ਨਿਗਰਾਨੀ ਵੀ ਪੂਰੀ ਰੱਖਦੀ। ਕੋਠੇ ਜਿੱਡਾ ਕੱਦ ਕੱਢਿਆ ਸੀ ਗੇਲੋ ਨੇ। ਹੱਡਾਂ ਪੈਰਾਂ ਦੀ ਪੂਰੀ ਖੁੱਲ੍ਹੀ ਸੀ। ਘਰ ਵਿੱਚ ਇੱਧਰ-ਉੱਧਰ ਉੱਠਦੀ ਬੈਠਦੀ ਅਤੇ ਕੰਮ ਕਰਦੀ ਤਾਂ ਬਹੂਆਂ ਉਹਦੇ ਵੱਲ ਝਾਕਦੀਆਂ ਰਹਿੰਦੀਆਂ। ਬਹੂਆਂ ਨੂੰ ਚਾਹੇ ਉਹਦਾ ਸਭ ਪਤਾ ਸੀ, ਪਰ ਉਹ ਉਹਨਾਂ ਨੂੰ ਆਦਰ-ਸਤਿਕਾਰ ਨਾਲ ਬੁਲਾਉਂਦੀਆਂ, ਬੀਬੀ-ਬੀਬੀ ਕਰਦੀਆਂ, ਜਿਵੇਂ ਉਹ ਤੋਂ ਡਰਦੀਆਂ ਹੋਣ। ਉਹ ਇਹ ਵੀ ਦੇਖਦੀਆਂ ਕਿ ਗੇਲੋ ਕਦੇ-ਕਦੇ ਉੱਠਦੀ ਬਹਿੰਦੀ ਲੰਬਾ ਸਾਹ ਛੱਡ ਜਾਂਦੀ ਹੈ। ਬਠਿੰਡੇ ਵੱਲ ਭੁੱਚੋ ਮੰਡੀ ਕੋਲ ਨਥਾਣੇ ਇੱਕ ਮੁੰਡੇ ਦੀ ਦੱਸ ਪਈ ਸੀ। ਤਰਲੋਚਨ ਆਪ ਗਿਆ ਉੱਥੇ। ਜੱਟ ਦਾ ਇੱਕੋ ਮੁੰਡਾ ਸੀ ਇਹ, 8 ਕਿੱਲੇ ਜ਼ਮੀਨ ਸੀ। ਪਿਓ-ਪੁੱਤ ਦੋਵੇਂ ਵਾਹੀ ਦਾ ਕੰਮ ਕਰਦੇ। ਘਰ ਵਿੱਚ ਤੀਜਾ ਜੀਅ ਬੱਸ ਮੁੰਡੇ ਦੀ ਮਾਂ ਸੀ। ਉਹਨਾਂ ਦੀ ਵੀ ਇੱਕ ਹਲ ਦੀ ਖੇਤੀ ਸੀ। ਸੋਹਣਾ ਗੁਜ਼ਾਰਾ ਹੁੰਦਾ। ਉਹਨਾਂ ਪਿੰਡਾਂ ਦੀਆਂ ਜ਼ਮੀਨਾਂ ਵੀ ਚੰਗੀਆਂ ਸਨ, ਪੂਰੀ ਫ਼ਸਲ ਦਿੰਦੀਆਂ, ਨਹਿਰੀ ਪਾਣੀ ਲੱਗਦਾ ਸੀ। ਇਕੱਲਾ ਮੁੰਡਾ, 8 ਕਿੱਲੇ ਬਹੁਤ ਸੀ। ਕਿਸੇ ਨਣਦ ਜਾਂ ਦਰਾਣੀ-ਜਠਾਣੀ ਦੀ ਅਕਾਬਾਜ਼ੀ ਨਹੀਂ ਸੀ। ਤਰਲੋਚਨ ਨੇ ਸੋਚਿਆ, ਕੁੜੀ ਮੌਜਾਂ ਕਰੇਗੀ, ਬੁੜ੍ਹੀ ਕਿੰਨਾ ਕੁ ਚਿਰ ਬੈਠੀ ਰਹੇਗੀ? ਬੁੜ੍ਹੀ ਮਰੀ ਤੋਂ ਕੁੜੀ ਦੀ ਤਾਂ ਸਰਦਾਰੀ ਹੋਵੇਗੀ। ਮੁੰਡੇ ਨੇ ਸਿੱਧੇ ਮੂੰਹ ਕਮਾਈ ਕੀਤੀ ਤਾਂ ਜ਼ਮੀਨ ਹੋਰ ਵੀ ਲੈ ਲਏਗਾ। ਗੇਲੋ ਬੰਦਿਆਂ ਵਰਗੀ ਕੁੜੀ ਹੈ, ਖੇਤੀ ਵਿੱਚ ਬਰਾਬਰ ਦਾ ਕੰਮ ਕਰੇਗੀ। ਖੇਤੀ ਦਾ ਕੰਮ ਵੀ ਘਰ ਦੀਆਂ ਤੀਵੀਆਂ ਸਹਾਰੇ ਹੀ ਤਰੱਕੀ ਕਰਦਾ ਹੈ। ਮੁੰਡੇ ਦਾ ਬਾਪ ਰਿਟਾਇਰਡ ਫੌਜੀ ਸੀ, ਸੂਬੇਦਾਰੀ ਪੈਨਸ਼ਨ ਆਇਆ ਸੀ। ਉਹ ਖੇਤੀ ਦਾ ਕੰਮ ਵੀ ਫੌਜੀ ਸਕੀਮ ਅਨੁਸਾਰ ਚਲਾਉਂਦਾ। ਫੌਜੀ ਨੂੰ ਕੋਈ ਐਬ-ਬੈਲ ਨਹੀਂ ਸੀ, ਬੱਸ ਖੇਤ ਨਾਲ ਹੀ ਪਿਆਰ ਸੀ ਉਹਦਾ। ਹਿੰਮਤ ਸਿੰਘ ਫੌਜੀ ਦਾ ਮੁੰਡਾ ਜਗਰੂਪ ਮਾਂ ਦਾ ਲਾਡਲਾ ਪੁੱਤ ਸੀ। ਹਿੰਮਤ ਸਿੰਘ ਫਿਰੋਜ਼ਪੁਰ ਛਾਉਣੀ ਵਿੱਚ ਸੀ ਜਦੋਂ ਜਗਰੂਪ ਪੈਦਾ ਹੋਇਆ। ਉਦੋਂ ਹਿੰਮਤ ਸਿੰਘ ਦੀ ਮਾਂ ਜਿਉਂਦੀ ਸੀ। ਹਿੰਮਤ ਸਿੰਘ ਦਾ ਪਿਓ ਸੀ। ਬੁੜ੍ਹੀ ਹਿੱਸੇ ਠੇਕੇ 'ਤੇ ਜ਼ਮੀਨ ਦੇ ਕੇ ਰੱਖਦੀ ਸੀ। ਘਰ ਵਿੱਚ ਖੇਤੀ ਦਾ ਕੰਮ ਕੋਈ ਨਹੀਂ ਸੀ। ਜਗਰੂਪ ਦੀ ਮਾਂ 2-4 ਮਹੀਨੇ ਨਥਾਣੇ ਰਹਿੰਦੀ ਅਤੇ 2-4 ਮਹੀਨੇ ਆਪਣੇ ਪੇਕੇ ਲਾ ਆਉਂਦੀ।
ਜਦੋਂ ਜਗਰੂਪ ਹੋਇਆ, ਉਹ ਪੇਕੀਂ ਆਪਣੀ ਮਾਂ ਕੋਲ ਸੀ। ਬਹੁਤ ਖੁਸ਼ੀਆਂ ਮਨਾਈਆਂ ਗਈਆਂ। ਨਥਾਣੇ ਮੁੰਡੇ ਦੀ ਦਾਦੀ ਨੂੰ ਬੇਹੱਦ ਖੁਸ਼ੀ ਸੀ। ਉਹਨੇ ਸਾਰੇ ਸਰੀਕੇ ਵਿੱਚ ਲੱਡੂ ਵੰਡੇ, ਅਖੰਡ ਪਾਠ ਖੁਲ੍ਹਾਇਆ ਅਤੇ ਪੁੰਨਦਾਨ ਕੀਤਾ। ਹਿੰਮਤ ਵੀ ਛੁੱਟੀ ਲੈ ਕੇ ਆ ਗਿਆ ਸੀ। 3 ਦਿਨ ਰੰਮ ਉੱਡਦੀ ਰਹੀ। ਉਹਨੇ ਆਪਣੇ ਹਾਣੀ ਮੁੰਡੇ ਦਾਰੂ ਨਾਲ ਲਟਿਆ ਦਿੱਤੇ। ਹਿੰਮਤ ਦੀ ਮਾਂ ਨੇ ਹਿੰਮਤ ਦੇ ਪਿਓ ਦਾ ਨਾਂ ਲੈ ਕੇ ਆਖਦੀ ਫਿਰਦੀ ਸੀ, ਅਸੀਂ ਤਾਂ ਜਿਉਂਦਿਆਂ 'ਚ ਹੋ ਗਏ, ਹਿੰਮਤ ਦੇ ਪਿਓ ਦੀ ਦੇਹਲੀ ਵਧੀ ਐ। ਜੱਟ ਦਾ ਪੁੱਤ ਨਾ ਹੋਵੇ ਤਾਂ ਜ਼ਮੀਨ ਸ਼ਰੀਕਾਂ ਨੂੰ ਪੈ ਜਾਂਦੀ ਐ, ਸ਼ਰੀਕ ਤਾਂ ਇਹੀ ਭਾਲਦੇ ਹੁੰਦੇ ਨੇ। ਮਾਂ ਉਹਨੂੰ 3 ਸਾਲ ਦਾ ਕਰਕੇ ਨਥਾਣੇ ਲਿਆਈ ਸੀ। ਹਿੰਮਤ ਜਦੋਂ ਛੁੱਟੀ ਆਉਂਦਾ, ਸਹੁਰੀਂ ਜਾ ਕੇ ਹੀ ਮੁੰਡੇ ਨੂੰ ਦੇਖ ਆਉਂਦਾ ਸੀ। ਹਿੰਮਤ ਦੀ ਮਾਂ ਵੀ ਆਖਦੀ, ਚੱਲ ਭਾਈ ਕਿਤੇ ਰਹੇ ਜਿਉਣ ਜੋਗਾ, ਪਲੀ ਜਾਂਦਾ ਏ, ਆਖ਼ਰ ਨੂੰ ਤਾਂ ਇੱਥੇ ਹੀ ਆਊਗਾ ਆਪਦੇ ਨਗਰ ਖੇੜੇ। ਹਿੰਮਤ ਸਿੰਘ ਜਦੋਂ ਪੈਨਸ਼ਨ ਲੈ ਕੇ ਆਇਆ, ਜਗਰੂਪ 10-12 ਸਾਲ ਦਾ ਸੀ। ਨਥਾਣੇ ਸਰਕਾਰੀ ਸਕੂਲ ਸੀ, ਉਹਨੂੰ ਪੜ੍ਹਨ ਲਾਇਆ ਸੀ। ਪਹਿਲਾਂ-ਪਹਿਲਾਂ ਤਾਂ ਨਿੱਤ ਸਕੂਲ ਜਾਂਦਾ ਰਿਹਾ ਬਸਤਾ ਫੱਟੀ ਲੈ ਕੇ। ਉਹਨੂੰ ਖਾਸਾ ਚਾਅ ਸੀ ਸਕੂਲ ਜਾਣ ਦਾ। ਮਾਂ ਚੂਰੀ ਕੁੱਟ ਕੇ ਦਿੰਦੀ, ਦਾਦੀ ਉਹਨੂੰ ਸਕੂਲ ਛੱਡ ਕੇ ਆਉਂਦੀ। 5 ਜਮਾਤਾਂ ਤਾਂ ਬੜੇ ਹੌਸਲੇ ਨਾਲ ਪਾਸ ਕਰ ਗਿਆ, ਪਰ ਛੇਵੀਂ ਜਮਾਤ ਵਿੱਚ ਜਾ ਕੇ ਸਕੂਲੋਂ ਪਛੜਨ ਲੱਗਿਆ। ਲੇਟ ਜਾਇਆ ਕਰੇ, ਕਦੇ ਜਾਵੇ ਹੀ ਨਾ। ਢਿੱਡ ਜਾਂ ਸਿਰ ਦੁਖਦੇ ਦਾ ਬਹਾਨਾ ਲਾਈ ਰੱਖਦਾ। ਜਦੋਂ ਹਿੰਮਤ ਪੈਨਸ਼ਨ ਆਇਆ, ਜਗਰੂਪ ਸਕੂਲੋਂ ਹਟ ਚੁੱਕਿਆ ਸੀ। 6 ਮਹੀਨੇ ਤਾਂ ਹਿੰਮਤ ਨੇ ਪੈਨਸ਼ਨ ਆਏ ਦੀ ਖੁਸ਼ੀ ਵਿੱਚ ਦਾਰੂ ਪੀਂਦਿਆਂ ਹੀ ਲੰਘਾ ਦਿੱਤੇ। ਫਿਰ ਉਹ ਖੇਤੀ ਕਰਨ ਬਾਰੇ ਸੋਚਣ ਲੱਗ ਗਿਆ। ਜਗਰੂਪ ਨੂੰ ਦਬਕਾ ਮਾਰਿਆ ਕਰੇ, ਸਕੂਲ ਜਾਇਆ ਕਰ ਓਏ ਜਵਾਨਾ, ਮੈਟ੍ਰਿਕ ਕਰ ਲੈ, ਫਿਰ ਤੈਨੂੰ ਮਿਲਟਰੀ 'ਚ ਹੀ ਭਰਤੀ ਕਰਵਾ ਦੇਣਾ ਏ। ਜਗਰੂਪ ਲਾਚੜ ਕੇ ਹਿੰਮਤ ਦੇ ਗਲ ਨੂੰ ਚਿੰਬੜ ਜਾਂਦਾ ਤੇ ਹਿੰਮਤ ਉਹਨੂੰ ਪਿਆਰ ਕਰਨ ਲੱਗ ਪੈਂਦਾ। ਇੱਕ ਗੱਲੋਂ ਆਪਣੀ ਦਾਰੂ ਖਰੀ ਕਰਦਾ, ਪਰ ਉਹ ਸਕੂਲ ਨਹੀਂ ਜਾਂਦਾ ਸੀ। ਉਹਨਾਂ ਦਿਨਾਂ ਵਿੱਚ ਹੀ ਹਿੰਮਤ ਦੀ ਮਾਂ ਗੁਜ਼ਰ ਗਈ। ਬਾਪ ਉਦੋਂ ਮਰਿਆ ਸੀ ਜਦੋਂ ਹਿੰਮਤ ਫ਼ਿਰੋਜ਼ਪੁਰ ਹੁੰਦਾ। ਪਿਓ ਪੋਤੇ ਦਾ ਮੂੰਹ ਦੇਖ ਕੇ ਮਰਿਆ ਸੀ। ਇੱਕ ਸਾਲ ਲੰਘ ਗਿਆ। ਨਾ ਤਾਂ ਹਿੰਮਤ ਖੇਤੀ ਦਾ ਕੋਈ ਜੁਗਾੜ ਬਣਾ ਸਕਿਆ ਤੇ ਨਾ ਮੁੰਡਾ ਸਕੂਲ ਜਾਂਦਾ ਸੀ। ਹਿੱਸੇ ਠੇਕੇ ਉੱਤੇ ਜ਼ਮੀਨਾਂ ਵਾਹੁਣ ਵਾਲੇ ਮੱਤਾਂ ਦਿੰਦੇ, ਫੌਜੀਆ ਊਂ ਤਾਂ ਸਾਡੀ ਗੱਲ ਮੰਨਣੀ ਨਹੀਂ, ਪਰ ਭਾਈ ਖੇਤੀ ਦਾ ਧੰਦਾ ਨਖਿੱਧ ਐ।
ਕੁਛ ਨਹੀਂ ਇਹਦੇ 'ਚ ਖੱਟਣ ਖਾਣ ਨੂੰ। ਹੋਰ ਮੈਂ ਵਿਹਲਾ ਰਹਿ ਕੇ ਪਿੰਡ ਕੀ ਕਰੂੰ ਫਿਰ? ਵਿਹਲਾ ਤਾਂ ਮੈਂ ਰਹਿ ਨਹੀਂ ਸਕਦਾ, ਹਿੰਮਤ ਜਵਾਬ ਦਿੰਦਾ। ਬਥੇਰਾ ਇੰਨੇ ਸਾਲ ਸਰਕਾਰੀ ਬੂਟ ਤੋੜੇ ਐ, ਹੁਣ ਐਸ਼ ਕਰ। ਐਸ਼ ਜਿਹੜੀ ਹੋਣੀ ਸੀ ਫੌਜ 'ਚ ਹੀ ਹੋ ਗਈ, ਮੈਂ ਕਿਹੜਾ ਕਿਸੇ ਲੜਾਈ 'ਚ ਗਿਆਂ। ਆਪਣੇ ਆਪ ਹੀ ਫੀਤੀਆਂ ਲੱਗਦੀਆਂ ਤੁਰੀਆਂ ਗਈਆਂ। ਹੁਣ ਘਰੇ ਆ ਗਿਆਂ, ਹੁਣ ਐਸ਼ ਨਹੀਂ ਹੋ ਸਕਦੀ। ਕੁਛ ਹੱਥ ਪੱਲਾ ਹਿਲਾਵਾਂਗੇ ਤਾਂ ਹੀ ਬਣੂ ਕੋਈ ਗੱਲ। ਜੇ ਤੂੰ ਉੱਥੇ ਐਸ਼ ਕੀਤੀ ਐ ਤਾਂ ਹੁਣ ਇੱਥੇ ਖੇਤੀ ਨਹੀਂ ਕਰ ਸਕਦਾ ਤੂੰ, ਤੇਰਾ ਸਰੀਰ ਸੋਹਲ ਹੋ ਗਿਆ। ਫੌਜੀ ਦਾ ਸਰੀਰ ਸੋਹਲ ਨਹੀਂ ਹੁੰਦਾ। ਚੰਗਾ, ਦੇਖ ਫਿਰ ਪੰਜੀ ਦਾ ਭੌਣ। ਅਗਲਾ ਫਿਰ ਪਿਓ ਨਾਲ ਲਾਡ ਜਿਹਾ ਕਰਦੇ ਮੁੰਡੇ ਨੂੰ ਆਖਦਾ, ਸਕੂਲ ਜਾਇਆ ਕਰ ਭਾਈ, ਕੋਈ ਅਫ਼ਸਰ ਲੱਗ ਜੇਂਗਾ। ਬਾਪੂ ਜੀ, ਮੈਂ ਸਕੂਲ ਨਹੀਂ ਜਾਣਾ, ਜਗਰੂਪ ਰੋਣ ਵਰਗਾ ਬੋਲ ਕੱਢਦਾ। ਹੋਰ ਫਿਰ ਕੀ ਕਰੇਂਗਾ? ਅਗਲਾ ਐਵੇਂ-ਐਵੇਂ ਦਾ ਸਵਾਲ ਕਰਦਾ। ਮੈਂ ਟਰੈਕਟਰ ਚਲਾਇਆ ਕਰੂੰ ਬਾਪੂ ਜੀ। ਲੈ ਬਈ, ਇਹ ਤਾਂ ਸੱਚੀਂ ਨਹੀਂ ਪੜ੍ਹਦਾ, ਇਹ ਤਾਂ ਹੁਣੇ ਟਰੈਕਟਰ ਦੀ ਸੀਟ 'ਤੇ ਜਾ ਬੈਠਾ, ਅਗਲਾ ਆਖਦਾ ਤੇ ਉਹਨਾਂ ਕੋਲੋਂ ਖੰਗੂਰਾ ਮਾਰਦਾ ਤੁਰ ਜਾਂਦਾ। ਉਹ ਗਰਮੀ ਦੇ ਦਿਨਾਂ ਵਿੱਚ ਆਥਣੇ ਵਿਹੜੇ ਦਾ ਛਿੜਕਾਅ ਕਰਕੇ ਕੁਰਸੀ ਡਾਹੀ ਬੈਠਾ ਲੱਗਦਾ ਜਿਵੇਂ ਪਟਿਆਲੇ ਵਾਲਾ ਰਾਜਾ ਹੋਵੇ। ਸੰਗਤਰਾ ਦੇਸੀ ਸ਼ਰਾਬ ਦੇ ਦੋ ਪੈੱਗ ਮਾਰੇ ਹੁੰਦੇ। ਮੁੱਛਾਂ ਦੇ ਕੁੰਡਲਾਂ ਨੂੰ ਵਾਰ-ਵਾਰ ਮਰੋੜ ਦਿੰਦਾ ਅਤੇ ਖੁੱਲ੍ਹੇ ਬਾਰ ਵਿੱਚ ਦੀ ਬਾਹਰ ਬੀਹੀ ਵਿੱਚ ਆਉਂਦੇ-ਜਾਂਦੇ ਬੰਦਿਆਂ ਵੱਲ ਝਾਕਦਾ। ਉਹ ਆਪਣੇ ਆਪ ਨੂੰ ਵੱਡਾ-ਵੱਡਾ ਸਮਝਦਾ ਸੀ। ਦਇਆ ਕੌਰ ਉਹਦੇ ਲਈ ਗੰਢੇ-ਟਮਾਟਰ ਚੀਰ ਕੇ ਪਲੇਟ ਮੇਜ਼ ਉੱਤੇ ਰੱਖ ਜਾਂਦੀ। ਜਗਰੂਪ ਉਹਦੇ ਕੋਲ ਆ ਕੇ ਪੈਸਾ ਮੰਗਦਾ ਤੇ ਉਹਦੀ ਬਾਂਹ ਫੜ ਕੇ ਲਾਡ ਜਿਹਾ ਕਰਨ ਲੱਗਦਾ। ਹਿੰਮਤ ਆਖਦਾ, "ਸਕੂਲ ਜਾਇਆ ਕਰ ਓਏ।" ਤੇ ਬੱਸ। ਜਗਰੂਪ ਮੂੰਹ ਬਣਾਉਂਦਾ ਤੇ ਊਂ ਆਖ ਕੇ ਪਰ੍ਹੇ ਹੋ ਜਾਂਦਾ। ਇੰਜ ਕਦੇ-ਕਦੇ ਦਾਰੂ ਦੇ ਦੋ ਪੈੱਗ ਲਾ ਕੇ ਹੀ ਹਿੰਮਤ ਉਹਨੂੰ ਸਕੂਲ ਲਈ ਆਖਦਾ ਸੀ ਅਤੇ ਜਗਰੂਪ ਕੋਲ ਉਹਦਾ ਜਵਾਬ ਬੱਸ ਊਂ ਸੀ। ਅਸਲ ਵਿੱਚ ਹਿੰਮਤ ਸਿੰਘ ਦਾ ਬਹੁਤਾ ਧਿਆਨ ਖੇਤੀ ਵੱਲ ਹੋ ਗਿਆ ਸੀ, ਚਾਹੇ ਉਹ ਖੇਤੀ ਦੇ ਕੰਮ ਵਿੱਚੋਂ ਭੱਜ ਕੇ ਫ਼ੌਜ ਵਿੱਚ ਭਰਤੀ ਹੋਇਆ ਸੀ, ਪਰ ਹੁਣ ਪੈਨਸ਼ਨ ਆ ਕੇ ਉਹਨੂੰ ਇਹੀ ਕੰਮ ਚੰਗਾ ਲੱਗਿਆ। ਆਖ ਰਿਹਾ ਸੀ, "ਖੇਤੀ ਤਾਂ ਰਾਜ ਦੁਆਰਾ ਹੁੰਦਾ ਏ। ਆਪਣੀ ਨੀਂਦ ਜਾਗਣਾ, ਆਪਣੀ ਨੀਂਦ ਸੌਣਾ, ਸਾਲੀ ਕਿਸੇ ਦੀ ਗੁਲਾਮੀ ਤਾਂ ਨਹੀਂ। ਫ਼ੌਜ 'ਚ ਬਥੇਰੀ ਗੁਲਾਮੀ ਭੋਗ ਆਏ, ਹੁਣ ਘਰ ਦਾ ਕੰਮ ਕਰਾਂਗੇ, ਨਾਲੇ ਜੱਟ ਹੋ ਕੇ ਬੰਦਾ ਜੱਟਾਂ ਆਲਾ ਕੰਮ ਨਾ ਕਰੇ, ਉਹ ਜੱਟ ਕਾਹਦਾ ਹੋਇਆ?" ਉਹਨਾਂ ਦੇ ਪਿੰਡ ਉਦੋਂ ਮਿਡਲ ਸਕੂਲ ਸੀ। ਉਹਨੇ ਅੱਠ ਜਮਾਤਾਂ ਕੀਤੀਆਂ ਤੇ ਪਿਓ ਨਾਲ ਖੇਤੀ ਦਾ ਕੰਮ ਕਰਾਉਣ ਲੱਗਿਆ। ਹਾਈ ਸਕੂਲ ਦੂਰ ਪੈਂਦਾ ਸੀ। ਅੱਗੇ ਉਹ ਪੜ੍ਹ ਨਾ ਸਕਿਆ। ਉਹ ਕੋਈ ਨੌਕਰੀ ਕਰਨਾ ਚਾਹੁੰਦਾ ਸੀ। ਅੱਠ ਜਮਾਤਾਂ ਪਾਸ ਨੂੰ ਕਿਹੜੀ ਨੌਕਰੀ ਮਿਲਦੀ? ਪਿਓ ਨਾਲ ਖੇਤੀ ਦੇ ਕੰਮ ਵਿੱਚ ਉਹ ਔਖਾ ਹੁੰਦਾ, ਪਰ ਲੱਗਿਆ ਰਹਿੰਦਾ। ਉਹਦੇ ਨਾਲ ਪੜ੍ਹਦੇ ਕਈ ਮੁੰਡੇ ਅੱਠਵੀਂ ਤੋਂ ਅਗਾਂਹ ਆਪਣੀਆਂ ਸਾਕ-ਸਕੀਰੀਆਂ ਵਿੱਚ ਜਿੱਥੇ ਵੀ ਹਾਈ ਸਕੂਲ ਸੀ, ਅੱਗੇ ਪੜ੍ਹਨ ਜਾ ਲੱਗੇ ਸਨ, ਪਰ ਉਹਨਾਂ ਦੀ ਕੋਈ ਅਜਿਹੀ ਰਿਸ਼ਤੇਦਾਰੀ ਨਹੀਂ ਸੀ ਜਿੱਥੇ ਉਹ ਵੀ ਜਾ ਸਕਦਾ। ਇੱਕ ਹਲ ਦੀ ਵਾਹੀ ਸੀ। 8 ਕਿੱਲੇ ਵਿੱਚ ਟੱਬਰ ਦਾ ਗੁਜ਼ਾਰਾ ਮਸਾਂ ਹੁੰਦਾ। ਹਿੰਮਤ ਨੂੰ ਉਹਦਾ ਪਿਓ ਕੰਮਾਂ ਪਿੱਛੇ ਝਿੜਕਦਾ ਰਹਿੰਦਾ। ਅਸਲ ਵਿੱਚ ਤਾਂ ਪਿਓ ਉਹਨੂੰ ਵਧੀਆ ਕਿਸਾਨ ਬਣਾਉਣਾ ਚਾਹੁੰਦਾ ਸੀ, ਪਰ ਹਿੰਮਤ ਨੂੰ ਪਿਓ ਦੀਆਂ ਝਿੜਕਾਂ ਬੁਰੀਆਂ ਲੱਗਦੀਆਂ। ਉਹ ਸੋਚਦਾ, ਬਾਪੂ ਮੇਰੇ 'ਤੇ ਖਾਹਮਖਾਹ ਖਿਝਦਾ ਰਹਿੰਦਾ ਹੈ, ਕਦੇ ਤਾਂ ਥੱਪੜ ਮਾਰਨ ਤੱਕ ਜਾਂਦਾ ਹੈ। ਇੱਕ ਦਿਨ ਉਹਦੇ ਵੱਲ ਪਰਾਣੀ ਦੀ ਵਗਾਹ ਮਾਰੀ ਸੀ। ਹਿੰਮਤ ਨੂੰ ਪੂਰਾ ਕਿਸਾਨ ਬਣਾਉਣਾ ਤਾਂ ਵੱਖਰੀ ਗੱਲ, ਉਹ ਖੇਤੀ ਦੇ ਕੰਮ ਵਿੱਚ ਜਦੋਂ ਗਲ-ਗਲ ਧਸ ਜਾਂਦਾ। ਉੱਧਰ ਦਾਣਾ-ਫੱਕਾ ਐਨਾ ਆਉਣ ਹੀ ਆਸ ਨਹੀਂ ਹੁੰਦੀ ਸੀ। ਬਾਣੀਏ ਦਾ ਕਰਜ਼ਾ ਉਹਦੀਆਂ ਅੱਖਾਂ ਅੱਗੇ ਹਨੇਰਾ ਲੈ ਆਉਂਦਾ। ਫਿਰ ਉਹ ਹਿੰਮਤ ਨੂੰ ਗਾਲ੍ਹਾਂ ਕੱਢਣ ਲੱਗਦਾ ਸੀ। ਬਲਦਾਂ ਦੇ ਪਰਾਣੀਆਂ ਮਾਰਦਾ ਜਾਂ ਹਿੰਮਤ ਨੂੰ ਗਾਲ੍ਹਾਂ ਕੱਢਦਾ, ਜਿਵੇਂ ਬਲਦ ਅਤੇ ਹਿੰਮਤ ਉਹਦੇ ਲਈ ਇੱਕੋ ਚੀਜ਼ ਹੋਵੇ। ਇਹ ਕੋਈ ਜੂਨ ਐ ਸਾਲੀ। ਇੱਕ ਦਿਨ ਹਿੰਮਤ ਦੇ ਮਨ ਵਿੱਚ ਗੁਬਾਰ ਉੱਠਿਆ ਸੀ ਅਤੇ ਉਹ ਚੋਰੀਓਂ ਘਰੋਂ ਭੱਜ ਕੇ ਭੁੱਚੋ ਮੰਡੀ ਗਿਆ ਸੀ ਤੇ ਫ਼ੌਜ ਵਿੱਚ ਭਰਤੀ ਹੋ ਗਿਆ ਸੀ। ਉਸ ਦਿਨ ਉੱਥੇ ਪਸ਼ੂਆਂ ਦੀ ਮੰਡੀ ਵਿੱਚ ਭਰਤੀ ਕਰਨ ਵਾਲੇ ਆਏ ਹੋਏ ਸਨ। ਹਿੰਮਤ ਨੂੰ ਕਿਸੇ ਮੁੰਡੇ ਤੋਂ ਇਸ ਗੱਲ ਦੀ ਸੂਹ ਮਿਲੀ ਸੀ। ਘਰਦਿਆਂ ਨੂੰ ਤਾਂ ਆਥਣੇ ਸੁਨੇਹਾ ਹੀ ਮਿਲਿਆ ਕਿ ਤੁਹਾਡੇ ਹਿੰਮਤ ਨੂੰ ਤਾਂ ਫ਼ੌਜੀ ਲੈ ਗਏ। ਖੇਤੀ ਦੇ ਜਿਸ ਔਖੇ ਕੰਮ ਤੋਂ ਭੱਜ ਕੇ ਹਿੰਮਤ ਫ਼ੌਜ ਵਿੱਚ ਭਰਤੀ ਹੋਇਆ ਸੀ, ਹੁਣ ਸੂਬੇਦਾਰੀ ਪੈਨਸ਼ਨ ਆ ਕੇ ਖੇਤੀ ਵਿੱਚ ਹੀ ਫਿਰ ਪੈਣਾ ਚਾਹੁੰਦਾ ਸੀ। ਮੁੜ ਖੇਤੀ ਕਰਨ ਲਈ ਉਹਦੇ ਕੋਲ ਦੋ ਦਲੀਲਾਂ ਸਨ। ਇੱਕ ਤਾਂ ਉਹ ਕਿ ਉਹਦਾ ਪਿਓ ਤਾਂ ਨਿਰਾ ਕਿਸਾਨ ਸੀ।
ਉਹਨੂੰ ਕੋਈ ਹੋਰ ਆਮਦਨ ਨਹੀਂ ਸੀ। ਉਹ ਅਨਪੜ੍ਹ ਸੀ। ਖੇਤੀ ਦੇ ਧੰਦੇ ਵਿੱਚ ਪੈਸੇ ਵੀ ਜੇਬ ਵਿੱਚ ਰਹਿਣੇ ਚਾਹੀਦੇ ਹਨ। ਉਹ ਪੈਨਸ਼ਨੀਆ ਹੈ, ਮਹੀਨੇ ਦੇ ਮਹੀਨੇ ਪੈਨਸ਼ਨ ਆਏਗੀ। ਉਹ ਪੜ੍ਹਿਆ ਲਿਖਿਆ ਹੈ, ਖੇਤੀ ਦੇ ਕੰਮ ਨੂੰ ਕਿਸੇ ਹਿਸਾਬ ਸਿਰ ਚਲਾਏਗਾ। ਉਹ ਆਪਣੇ ਪਿਓ ਵਾਂਗ ਅਨਪੜ੍ਹ ਡੰਗਰ ਨਹੀਂ ਹੈ। ਅਨਪੜ੍ਹ ਜੱਟਾਂ ਨੂੰ ਤਾਂ ਆੜ੍ਹਤੀਏ ਹੀ ਰਾਹ ਨਹੀਂ ਦਿੰਦੇ, ਵਾਧੂ ਦਾ ਲੁੱਟ-ਲੁੱਟ ਖਾਈ ਜਾਂਦੇ ਹਨ। ਉਹ ਕਿਸੇ ਆੜ੍ਹਤੀਏ ਦੇ ਵੱਸ ਨਹੀਂ ਪਵੇਗਾ। ਦੂਜਾ ਕਾਰਨ ਸੀ ਖੇਤੀ ਕਰਨ ਦਾ ਉਹਦਾ ਮੁੰਡਾ ਜਗਰੂਪ। ਉਹ ਛੇਵੀਂ ਜਮਾਤ ਵਿੱਚੋਂ ਹਟ ਕੇ ਘਰ ਬਹਿ ਗਿਆ ਸੀ। ਹੁਣ ਤਾਂ ਉਹਦਾ ਸਕੂਲ ਵੱਲ ਮੂੰਹ ਕਰਨ ਨੂੰ ਜੀਅ ਵੀ ਨਹੀਂ ਕਰਦਾ ਸੀ। ਹਿੰਮਤ ਸਿੰਘ ਨੇ ਵਿਉਂਤ ਬਣਾਈ ਕਿ ਇਹ ਪੜ੍ਹਦਾ ਤਾਂ ਦੀਂਹਦਾ ਨਹੀਂ, ਜੇ ਭਲਾ ਦੱਬੀ-ਘੁੱਟੀ ਦਾ ਦਸਵੀਂ ਕਰ ਵੀ ਗਿਆ ਤਾਂ ਕਿਹੜਾ ਡੀਸੀ ਲੱਗ ਜਾਵੇਗਾ। ਇੱਥੇ ਹੀ ਕਿਤੇ ਪਿੰਡ ਵਿੱਚ ਜਬਾਕੇ ਖਾਂਦਾ ਫਿਰੇਗਾ। ਉਹ ਹੁਣ ਚਾਹੇ ਨਿਆਣਾ ਹੈ, ਪਰ ਕੁਝ ਸਾਲਾਂ ਤੱਕ ਹੀ ਗੱਭਰੂ ਬਣ ਜਾਣਾ ਹੈ ਇਹਨੇ। ਖੇਤੀ ਦੇ ਕੰਮ ਵਿੱਚ ਉਹਦਾ ਵਧੀਆ ਸਹਾਇਕ ਸਿੱਧ ਹੋਵੇਗਾ। ਉਹ ਆਪ ਵੀ ਤਾਂ ਅਜੇ ਨਰੋਆ ਪਿਆ ਹੈ। ਫੌਜੀ ਦੀ ਨੌਕਰੀ ਨੇ ਸਗੋਂ ਉਹਨੂੰ ਹੋਰ ਵੱਧ ਸਖ਼ਤ ਜਾਨ ਬਣਾ ਦਿੱਤਾ ਹੈ। ਉਹ ਦੋਵੇਂ ਪਿਓ-ਪੋਤਾ ਖੇਤੀ ਦੇ ਕੰਮ ਨੂੰ ਅੱਗੇ ਲਾ ਲੈਣਗੇ। ਮਿੱਟੀ ਵਿੱਚੋਂ ਸੋਨਾ ਪੈਦਾ ਕਰਿਆ ਕਰਨਗੇ। ਵੱਡਿਆਂ ਦੀ ਕਹਾਵਤ, ਖੇਤੀ ਇੱਕ ਰਸਾਇਣ ਵਿੱਦਿਆ ਹੈ। ਉਹ ਆਪਣੇ ਬਾਪ ਦੇ ਸਾਰੇ ਧੋਣੇ ਧੋ ਦੇਵੇਗਾ। ਜਦੋਂ ਹਿੰਮਤ ਸਿੰਘ ਪੈਨਸ਼ਨ ਆਇਆ, ਉਹਨਾਂ ਦੀ ਅੱਧੀ ਜ਼ਮੀਨ ਗਹਿਣੇ ਸੀ। ਇਹ ਗਹਿਣੇ ਜ਼ਮੀਨ ਉਹਦੇ ਪਿਓ ਨੇ ਧਰੀ ਸੀ। ਉਹਦੀ ਕਬੀਲਦਾਰੀ ਐਨੀ ਖਿੰਡ ਗਈ ਸੀ ਕਿ ਇੱਕ ਵਾਰ ਗਹਿਣੇ ਧਰੀ ਜ਼ਮੀਨ ਮੁੜ ਕੇ ਛੁਡਾ ਨਹੀਂ ਸਕਿਆ, ਸਗੋਂ ਹੋਰ ਰੁਪਏ ਲੈਂਦਾ ਰਿਹਾ। ਉਹਨੂੰ ਉਮੀਦ ਸੀ ਕਿ ਉਹਦਾ ਪੁੱਤ ਫੌਜ ਵਿੱਚੋਂ ਪੈਨਸ਼ਨ ਲੈ ਕੇ ਆਏਗਾ ਤੇ ਤਦ ਇਹ ਜ਼ਮੀਨ ਛੁਡਾ ਲਈ ਜਾਵੇਗੀ। ਉਹ ਆਪ ਤਾਂ ਮਰ ਗਿਆ, ਪਰ ਸਾਰੀ ਜ਼ਮੀਨ ਆਪਣੇ ਹਲ ਹੇਠ ਦੇਖਣ ਦਾ ਮੌਕਾ ਨਾ ਮਿਲਿਆ। ਹਿੰਮਤ ਸਿੰਘ ਨੂੰ ਜਿਹੜੇ ਇਕੱਠੇ ਪੈਸੇ ਮਿਲੇ ਸਨ, ਉਹਨਾਂ ਨਾਲ ਪਹਿਲਾਂ ਤਾਂ ਉਹਨੇ ਬਾਪੂ ਦੀ ਧਰੀ ਜ਼ਮੀਨ ਛੁਡਾਈ। ਗਹਿਣੇ ਦੀ ਜ਼ਮੀਨ ਵਾਪਸ ਲੈਂਦਿਆਂ ਉਹਨੂੰ ਇੰਜ ਲੱਗ ਰਿਹਾ ਸੀ ਜਿਵੇਂ ਕਿਸੇ ਹੋਰ ਦੀ ਜ਼ਮੀਨ ਬੈਅ ਲਈ ਹੋਵੇ। ਕਦੇ-ਕਦੇ ਭਾਵੁਕ ਹੋ ਜਾਂਦਾ ਤੇ ਸੋਚਣ ਲੱਗਦਾ ਕਿ ਉਹਦੀ ਇਹ 4 ਕਿੱਲੇ ਜ਼ਮੀਨ ਕੈਦ ਸੀ ਅਤੇ ਉਹਨੇ ਰਿਸ਼ਵਤ ਦੇ ਕੇ ਜ਼ਮੀਨ ਨੂੰ ਆਜ਼ਾਦ ਕਰਵਾਇਆ ਹੋਵੇ। ਜ਼ਮੀਨ ਆਪਣੇ ਮਾਲਕ ਕੋਲ ਵਾਪਸ ਆ ਕੇ ਸੌਖੇ ਸਾਹ ਲੈਣ ਲੱਗੀ ਸੀ, ਜਿਵੇਂ ਕੋਈ ਲੰਬੀ ਜੇਲ੍ਹ ਕੱਟ ਕੇ ਵਾਪਸ ਆਪਣੇ ਘਰ ਆਇਆ ਹੋਵੇ। ਹੱਥ ਹੇਠਲੀ ਅੱਧੀ ਜ਼ਮੀਨ ਨਾਲੋਂ ਇਹ ਗਹਿਣੇ ਦੀ ਜ਼ਮੀਨ ਵਾਪਸ ਮਿਲੀ ਹਿੰਮਤ ਸਿੰਘ ਨੂੰ ਪਿਆਰੀ-ਪਿਆਰੀ ਲੱਗਦੀ। ਫਿਰ ਉਹਨੇ ਪਿੰਡ ਦੇ ਇੱਕ ਸਿਆਣੇ ਬੰਦੇ ਨੂੰ ਨਾਲ ਲਿਜਾ ਕੇ ਭੁੱਚੋ ਦੀ ਪਸ਼ੂ ਮੰਡੀ ਤੋਂ ਦੋ ਬਲਦ ਲਿਆਂਦੇ। ਇੱਕ ਵੱਡੇ ਕੱਦ ਦਾ ਬੱਗਾ ਬਲਦ, ਜੋ ਹਲ ਅਤੇ ਗੱਡੇ ਦੇ ਕੰਮ ਲਈ ਉਹਨਾਂ ਨੂੰ ਨਰੋਆ ਲੱਗਿਆ। ਉਂਜ ਵੀ ਇਹ ਸੀਲ ਬਲਦ ਸੀ, ਜਿਵੇਂ ਉਹਦੇ ਵਿੱਚ ਬੰਦਿਆਂ ਵਰਗੀ ਅਕਲ ਹੋਵੇ। ਦੂਜਾ ਬਲਦ ਬੱਗੇ ਨਾਲੋਂ ਥੋੜ੍ਹਾ ਮਧਰਾ ਸੀ, ਰੰਗ ਦਾ ਕਾਲਾ, ਪਰ ਚੁਸਤ ਸੀ। ਇਹ ਮਾਰ ਖੰਡਿਆਇਆ ਵੀ ਸੀ। ਕੋਲ ਦੀ ਲੰਘਦੇ ਬੰਦੇ ਨੂੰ ਵਾਧੂ ਦਾ ਹੁਰਕੀ ਜਾਂਦਾ। ਉਹਨਾਂ ਨੇ ਦੋਵੇਂ ਬਲਦ ਦੋ ਵੱਖ-ਵੱਖ ਬੰਦਿਆਂ ਤੋਂ ਖਰੀਦੇ ਸਨ। ਦਲਾਲ ਉਹਨਾਂ ਦੇ ਪਿੰਡ ਵੱਲ ਦਾ ਹੀ ਸੀ। ਵਾਰ-ਵਾਰ ਆਖਦਾ, "ਹਿੰਮਤ ਸਿਆਂ, ਜੇ ਪਸ਼ੂ 'ਚ ਕੋਈ ਨੁਕਸ ਨਿਕਲ ਆਵੇ ਤਾਂ ਮੈਂ ਖ਼ੁਦ ਜ਼ਿੰਮੇਵਾਰ ਆਂ। ਨੁਕਸ ਨਿਕਲੇ ਤਾਂ ਆਪਾਂ ਬਲਦ ਨੂੰ ਪਿੱਛੋਂ ਵੀ ਵਾਪਸ ਕਰ ਸਕਦੇ ਆਂ। ਲਹਿਰਾ ਮੁਹੱਬਤ ਪਿੰਡ ਐ ਮੇਰਾ। ਸਾਰੀ ਦੁਨੀਆਂ ਮੈਨੂੰ ਜਾਣਦੀ ਐ। ਤੂੰ ਝੋਲੀ ਕਰ, ਪਾਵਾਂ ਰੱਸਾ ਤੇਰੇ ਪੱਲੇ।" ਖੇਤੀ ਦੇ ਸਾਰੇ ਸੰਦ ਹਿੰਮਤ ਸਿੰਘ ਦੇ ਬਾਪ ਨੇ ਇੱਕ-ਇੱਕ ਕਰਕੇ ਵੇਚ ਦਿੱਤੇ ਸਨ। ਆਖਦਾ ਸੀ, ਖੇਤੀ ਤਾਂ ਹੁਣ ਕਰਨੀ ਨਹੀਂ, ਇਹ ਲੱਕੜਾਂ ਕੀ ਕਰਾਂਗੇ? ਤੇ ਫਿਰ ਹੁਣ ਹਿੰਮਤ ਸਿੰਘ ਨੇ ਬਹੁਤ ਜ਼ਰੂਰੀ ਸੰਦ ਮੁੜ ਕੇ ਬਣਵਾਏ। ਬਾਕੀ ਦੇ ਸੰਦ ਜਿਉਂ-ਜਿਉਂ ਲੋੜ ਪੈਂਦੀ ਗਈ, ਖਰੀਦਦਾ ਗਿਆ।
ਹੱਸਣ ਲੱਗਦਾ, ਉਹ ਜੱਟ ਟੱਟੂ ਦਾ ਹੁੰਦਾ ਜਿਹਦੇ ਘਰ ਖੇਤੀ ਦੇ ਸੰਦ ਨਾ ਹੋਣ, ਮੈਂਸ ਨਾ ਹੋਵੇ, ਬਲਦ ਨਾ ਹੋਣ, ਪਸ਼ੂਆਂ ਦਾ ਗੋਹਾ-ਕੂੜਾ ਨਾ ਹੋਵੇ। ਹਿੰਮਤ ਸਿੰਘ ਨੇ ਚਮਿਆਰਾਂ ਦਾ ਇੱਕ ਮੁੰਡਾ ਨੌਕਰ ਰੱਖ ਲਿਆ। ਉਹਨੂੰ ਹਰ ਮਹੀਨੇ ਤਨਖ਼ਾਹ ਦਿੰਦਾ ਸੀ। ਸੀਤਾ ਹਲ ਨਹੀਂ ਵਾਹੁੰਦਾ ਸੀ, ਬਾਕੀ ਸਾਰੇ ਕੰਮ ਕਰਦਾ। ਪਸ਼ੂਆਂ ਨੂੰ ਸਾਂਭਦਾ ਸੀ, ਮੈਂਸ ਦੀ ਧਾਰ ਦਿਆ ਕੌਰ ਕੱਢ ਲੈਂਦੀ। ਖੇਤੀ ਦੇ ਬਾਕੀ ਕੰਮ ਉਹ ਹਿੰਮਤ ਸਿੰਘ ਨਾਲ ਸਾਰੇ ਕਰਾਉਂਦਾ। ਜਗਰੂਪ ਦਿਨੋਂ-ਦਿਨ ਜਵਾਨ ਹੁੰਦਾ ਜਾ ਰਿਹਾ ਸੀ। ਨਿੱਕੇ-ਮੋਟੇ ਕੰਮ ਉਹ ਵੀ ਕਰਦਾ। ਚਾਅ ਵਜੋਂ ਹੀ ਉਹ ਸੀਤੇ ਨਾਲ ਕੰਮ ਕਰਵਾਉਣ ਲੱਗਦਾ। ਹਿੰਮਤ ਸਿੰਘ ਹੌਲੀ-ਹੌਲੀ ਜਗਰੂਪ ਨੂੰ ਕੰਮਾਂ ਵਿੱਚ ਪਾ ਰਿਹਾ ਸੀ। ਉਹ ਸੋਹਣਾ ਜਵਾਨ ਨਿਕਲਦਾ ਆ ਰਿਹਾ ਸੀ। ਦਿਨੋਂ-ਦਿਨ ਉਹਦਾ ਸਰੀਰ ਭਰਦਾ ਜਾਂਦਾ। ਦਿਨੋਂ-ਦਿਨ ਉਹਦੇ ਅੰਗ-ਪੈਰ ਖੁੱਲ੍ਹਦੇ ਜਾਂਦੇ। ਦਿਨੋਂ-ਦਿਨ ਉਹਦੇ ਸਰੀਰ ਵਿੱਚ ਤਾਕਤ ਦਾ ਸੰਚਾਰ ਹੁੰਦਾ ਜਾਂਦਾ। ਕੋਈ ਔਖਾ ਕੰਮ ਉਹਤੋਂ ਨਾ ਹੁੰਦਾ ਤਾਂ ਲਾਡ-ਲਾਡ ਵਿੱਚ ਉਹ ਚੀਕਾਂ ਮਾਰਦਾ। ਦਿਆ ਕੌਰ ਝੱਲ ਨਾ ਸਕਦੀ ਅਤੇ ਉਹਨੂੰ ਉਹ ਔਖਾ ਕੰਮ ਕਰਨ ਤੋਂ ਵਰਜ ਦਿੰਦੀ। ਹਿੰਮਤ ਸਿੰਘ ਖਿਝਦਾ, "ਪਲੋਸ-ਪਲੋਸ ਰੱਖਦੀ ਏਂ ਇਹਨੂੰ, ਐਂ ਤਾਂ ਵਿਗੜ ਜੂ ਇਹ ਮਾਂ-ਜਾਵਾ। ਹੁਣੇ ਕਾਸੇ ਪੈ ਗਿਆ ਤਾਂ ਪੈ ਗਿਆ, ਨਹੀਂ ਫੇਰ ਐਵੇਂ ਜਿਹੇ ਰਹਿ ਜੂ ਪੋਲੜੂ ਜਿਹਾ। ਫੇਰ ਨਹੀਂ ਹੋਣਾ ਇਹਤੋਂ ਖੇਤੀ ਦਾ ਕੰਮ। ਖੇਤੀ 'ਚ ਤਾਂ ਬੰਦਾ ਲੋਹੇ ਦੀ ਜਾਨ ਹੋਣਾ ਚਾਹੀਦੈ। ਬਿਠਾ ਲੈਨੀ ਆਂ ਕੁੱਛੜ 'ਚ ਜਮਾਈ ਨੂੰ।" ਫੌਜੀ ਦੀਆਂ ਲਾਲ ਅੱਖਾਂ ਦੇਖ ਕੇ ਮਾਂ-ਪੁੱਤ ਡਰ ਜਾਂਦੇ ਅਤੇ ਚੁੱਪ ਰਹਿੰਦੇ। ਇਕੱਲਾ ਪੁੱਤ ਹੋਣ ਕਰਕੇ ਹਿੰਮਤ ਸਿੰਘ ਉਹਨੂੰ ਪਿਆਰ ਵੀ ਬਹੁਤ ਕਰਦਾ। ਖੇਤੋਂ ਥੱਕਿਆ-ਟੁੱਟਿਆ ਆ ਕੇ ਆਥਣ ਨੂੰ ਪੈੱਗ ਮਾਰਦਾ ਤਾਂ ਇੱਕ ਛੋਟਾ ਪੈੱਗ ਜਗਰੂਪ ਨੂੰ ਵੀ ਦੇ ਦਿੰਦਾ। ਉਹਦਾ ਵਿਚਾਰ ਸੀ ਕਿ ਦਾਰੂ ਪੀਣ ਨਾਲ ਜੇ ਹਿਸਾਬ ਸਿਰ ਪੀਤੀ ਜਾਵੇ ਬੰਦਾ ਵਿਗੜਦਾ ਨਹੀਂ। ਉਹ ਆਪ ਸਾਰੀ ਉਮਰ ਪੀਂਦਾ ਰਿਹਾ, ਉਹਦਾ ਕੀ ਵਿਗੜ ਗਿਆ? ਦਿਆ ਕੌਰ ਦੇਖ ਲੈਂਦੀ ਤਾਂ ਉੱਚਾ-ਉੱਚਾ ਬੋਲਣ ਲੱਗਦੀ, "ਨਿੱਤ ਇਹਨੂੰ ਆਪਣੇ ਨਾਲ ਬਿਠਾ ਲੈਨਾਂ ਏਂ। ਇਹ ਗਿੱਝ ਗਿਆ ਤਾਂ ਕਿਹੜਾ ਕਰੂਗਾ ਕਮਾਦਰੇ? ਵਿਗਾੜਦਾ ਤਾਂ ਤੂੰ ਆਪ ਐਂ ਇਹਨੂੰ। ਲਾਡ ਰਾਹ ਸਿਰ ਦਾ ਹੁੰਦਾ ਏ। ਓਏ ਐਨੀ ਕੁ ਪੀ ਕੇ ਦੱਸ ਕੀ ਇਹ ਦਿੱਲੀ ਦੇ ਕਿੰਗਾਰੇ ਢਾਹ ਦੂ? ਜੱਟਾਂ ਦੇ ਸਾਰੇ ਮੁੰਡੇ ਪੀਂਦੇ ਐ।" ਹਿੰਮਤ ਸਿੰਘ ਹੌਸਲੇ ਵਿੱਚ ਕਹਿੰਦਾ ਸੀ। ਸੀਤਾ ਤੇ ਜੂਪਾ ਇਕੱਠੇ ਖੇਤ ਕੰਮ ਕਰਦੇ ਹੁੰਦੇ। ਕਪਾਹ ਜਾਂ ਮੱਕੀ ਗੁੱਡਦੇ, ਖਾਲ ਘੜਨ ਹੀ ਜਾਂਦੇ ਜਾਂ ਪਾਣੀ ਲਾਉਂਦੇ ਤਾਂ ਹੋਰ ਘੁਲ-ਮਿਲ ਜਾਂਦੇ। ਹਿੰਮਤ ਸਿੰਘ ਨਾ ਹੁੰਦਾ ਤਾਂ ਚਾਂਭੜਾਂ ਪਾਉਂਦੇ। ਕੰਮ ਘੱਟ ਕਰਦੇ, ਗੱਲਾਂ ਬਹੁਤੀਆਂ ਮਾਰਦੇ। ਸੀਤਾ ਚੋਰੀਓਂ ਅਫ਼ੀਮ ਖਾਂਦਾ ਸੀ। ਉਹ ਮਾਵਾ ਲੈਣ ਲੱਗਦਾ ਤਾਂ ਚੂੰਡੀ ਭਰ ਜੂਪੇ ਨੂੰ ਦੇ ਦਿੰਦਾ। ਅਫ਼ੀਮ ਖਾ ਕੇ ਜੂਪਾ ਜਿਵੇਂ ਉੱਡਿਆ ਫਿਰਦਾ ਹੋਵੇ। ਉਹ ਫੌਜੀ ਤੋਂ ਚੋਰੀ ਤੌੜਾ ਵੀ ਪਾਉਣ ਲੱਗ ਪਏ ਸਨ। ਰਾਤ ਨੂੰ ਪਾਣੀ ਲਾਉਣ ਦੇ ਬਹਾਨੇ ਜਾਂ ਵੱਡੇ ਤੜਕੇ ਖੇਤ ਜਾ ਕੇ ਤੌੜਾ ਕੱਢ ਲੈਂਦੇ। ਦਾਰੂ ਕੱਢਣ ਦਾ ਸਾਮਾਨ ਸੀਤਾ ਪਤਾ ਨਹੀਂ ਕਿੱਧਰੋਂ ਲਿਆਉਂਦਾ ਸੀ। ਬੋਤਲਾਂ ਭਰ ਕੇ ਉਹ ਉੱਥੇ ਹੀ ਕਿਤੇ ਕਿਆਰਿਆਂ ਦੀਆਂ ਵੱਟਾਂ ਵਿੱਚ ਦੱਬ ਦਿੰਦੇ ਸਨ। ਬੋਤਲ ਦੱਬੀ ਦਾ ਉਹਨਾਂ ਨੂੰ ਪਤਾ ਹੁੰਦਾ। ਲੋੜ ਵੇਲੇ ਪੈਰ ਦਾ ਠੇਠਾ ਮਾਰ ਕੇ ਕੱਢ ਲੈਂਦੇ ਸਨ। ਜੂਪਾ ਖੇਤੋਂ ਜ਼ਿਆਦਾ ਪੀ ਕੇ ਨਹੀਂ ਆਉਂਦਾ ਸੀ। ਐਨੀ ਕੁ ਪੀਂਦਾ ਕਿ ਖੇਤੋਂ ਪਿੰਡ ਤੱਕ ਆਉਂਦੇ ਹੀ ਉੱਤਰ ਚੁੱਕੀ ਹੁੰਦੀ। ਸੀਤਾ ਉਹਨਾਂ ਨਾਲ ਕਈ ਸਾਲਾਂ ਤੋਂ ਨੌਕਰ ਸੀ। ਉਹ ਚੰਗਾ ਸੀ, ਕੁਝ ਡੋਲਦਾ ਵਿਗੜਦਾ ਨਹੀਂ ਸੀ। ਉਹਨੂੰ ਚੋਰੀ ਦੀ ਆਦਤ ਨਹੀਂ ਸੀ। ਪੂਰੀ ਤਨਦੇਹੀ ਨਾਲ ਕੰਮ ਕਰਦਾ। ਦਿਆ ਕੌਰ ਦਾ ਸੁਭਾਅ ਖੁੱਲ੍ਹਾ ਸੀ। ਉਹ ਜੂਪੇ ਵਾਂਗ ਹੀ ਉਹਨੂੰ ਖਾਣ-ਪੀਣ ਨੂੰ ਦਿੰਦੀ।
ਇੱਕ ਦਿਨ ਹਿੰਮਤ ਸਿੰਘ ਸੰਦੇਹਾ ਇਕੱਲਾ ਹੀ ਖੇਤ ਗਿਆ। ਉਹਨੇ ਝਾੜ ਮੱਲਿਆ ਤੇ ਅੱਕਾਂ ਦੇ ਬੂਝਿਆਂ ਵਿੱਚ ਸ਼ਰਾਬ ਕੱਢਣ ਦਾ ਸਾਮਾਨ ਪਿਆ ਦੇਖਿਆ। ਉਹਨਾਂ ਦੇ ਖੇਤ ਦੇ ਇੱਕ ਪਾਸੇ ਇੱਕ ਤੌੜਾ ਜਿਹਾ ਸੀ। ਜ਼ਮੀਨ ਨੂੰ ਕਰਾਹ ਲਾਉਣ ਵੇਲੇ ਵਾਧੂ ਮਿੱਟੀ ਦਾ ਇਹ ਤੌੜਾ ਬਣ ਗਿਆ ਸੀ। ਇਹ ਤੌੜਾ ਕਿਸੇ ਵਰਤੋਂ ਵਿੱਚ ਨਹੀਂ ਰਿਹਾ ਸੀ। ਇੱਥੇ ਹੁਣ ਝਾੜ ਮੱਲੇ ਆਪਣੇ ਆਪ ਉੱਗ ਆਏ ਸਨ। ਦੇਸੀ ਅੱਕਾਂ ਦੇ ਬੂਝੇ ਸਨ। ਅੱਕਾਂ ਦੀਆਂ ਕੁੱਕੜੀਆਂ ਵਿੱਚੋਂ ਰੂੰ ਦੇ ਫੰਬੇ ਨਿਕਲਦੇ ਤੇ ਹਵਾ ਵਿੱਚ ਉੱਡਦੇ ਫਿਰਦੇ ਜਾਂ ਫਿਰ ਕੌੜ ਤੂੰਬਿਆਂ ਦੀਆਂ ਵੇਲਾਂ ਹੁੰਦੀਆਂ, ਚਿੱਬੜਾਂ ਦੀਆਂ ਵੇਲਾਂ, ਚੂਹਿਆਂ ਦੀਆਂ ਖੱਡਾਂ ਸਨ। ਹਿੰਮਤ ਸਿੰਘ ਉਸ ਦਿਨ ਤੌੜੇ ਉੱਤੇ ਚੜ੍ਹ ਕੇ ਪਤਾ ਨਹੀਂ ਕੀ ਦੇਖਦਾ ਫਿਰਦਾ ਸੀ। ਉਹ ਦੋਵੇਂ ਜਦੋਂ ਖੇਤ ਪਹੁੰਚੇ ਤਾਂ ਉਹਨੇ ਪਹਿਲਾਂ ਤਾਂ ਸੀਤੇ ਨੂੰ ਮਾਵਾਂ ਭੈਣਾਂ ਦੀਆਂ ਗਾਲ੍ਹਾਂ ਕੱਢੀਆਂ, ਫਿਰ ਜੂਪੇ ਦੇ ਦੋ ਚਪੇੜਾਂ ਕੱਢ ਮਾਰੀਆਂ। ਆਖ ਰਿਹਾ ਸੀ, "ਭੈਣ ਚੋਦ ਕੁੱਤਾ, ਕਿਹੜੇ ਕੰਮਾਂ 'ਤੇ ਆ ਗਿਆ।" ਉਹ ਦੋਵੇਂ ਬੋਲੇ ਨਹੀਂ, ਚੁੱਪ-ਚਾਪ ਕੰਮ ਕਰਨ ਲੱਗੇ। ਹਿੰਮਤ ਸਿੰਘ ਉਹਨਾਂ ਨਾਲ ਕੰਮ ਕਰਾ ਰਿਹਾ ਸੀ। ਦਿਆ ਕੌਰ ਰੋਟੀ ਲੈ ਕੇ ਆਈ। ਤਿੰਨਾਂ ਨੇ ਚੁੱਪ-ਚਾਪ ਬੈਠ ਕੇ ਰੋਟੀ ਖਾ ਲਈ। ਦਿਆ ਕੌਰ ਨੇ ਸੋਚਿਆ ਤਾਂ ਹੋਵੇਗਾ ਕਿ ਅੱਜ ਸਾਰੇ ਘਾਊਂ-ਮਾਊਂ ਜਿਹੇ ਕਿਉਂ ਹਨ, ਪਰ ਪੁੱਛਿਆ ਨਹੀਂ। ਭਾਂਡਾ-ਟੀਂਡਾ ਸਾਂਭ ਕੇ ਘਰ ਨੂੰ ਤੁਰ ਗਈ। ਉਹ ਕਪਾਹ ਗੁੱਡ ਰਹੇ ਸਨ। ਰੋਟੀ ਖਾਣ ਤੋਂ ਬਾਅਦ ਦਰੱਖਤਾਂ ਦੀ ਛਾਂ ਹੇਠ ਥੋੜ੍ਹੇ ਸਮੇਂ ਲਈ ਸੁਸਤਾਉਣ ਲੱਗੇ। ਹਿੰਮਤ ਸਿੰਘ ਇਕੱਲਾ ਟਾਹਲੀ ਦੀ ਛਾਂ ਵਿੱਚ ਪਿਆ ਸੀ। ਉਹ ਦੋਵੇਂ ਪਰ੍ਹਾਂ ਕਿਧਰੇ ਕਿੱਕਰੀਆਂ ਥੱਲੇ ਸਨ। ਪਿਛਲੇ ਪਹਿਰ ਦੀ ਚਾਹ ਜੂਪੇ ਨੇ ਸੰਦੇਹਾਂ ਹੀ ਬਣਾ ਲਈ ਅਤੇ ਉਹ ਚਾਹ ਪੀ ਕੇ ਫਿਰ ਕਪਾਹ ਗੁੱਡਣ ਲੱਗੇ। ਕਪਾਹ ਦੇ ਬੂਟੇ ਲੱਕ-ਲੱਕ ਹੋਏ ਖੜ੍ਹੇ ਸਨ। ਆਪੇ ਉੱਗੀਆਂ ਹੋਰ ਕਈ ਬੂਟੀਆਂ ਸਨ, ਜਿਨ੍ਹਾਂ ਨੇ ਵੱਡੀਆਂ ਹੋ ਕੇ ਥਾਂ ਹੀ ਰੋਕਣਾ ਸੀ ਜਾਂ ਫਿਰ ਧਰਤੀ ਦੀ ਖੁਰਾਕ ਲੈਣੀ ਸੀ। ਉਹਨਾਂ ਤਿੰਨਾਂ ਕੋਲ ਕਸੀਏ ਸਨ, ਜਿਨ੍ਹਾਂ ਨਾਲ ਖੜ੍ਹੇ-ਖੜ੍ਹੇ ਹੀ ਉਹ ਇਹ ਘਾਹ-ਫੂਸ ਕੱਢਦੇ ਜਾ ਰਹੇ ਸਨ। ਜਿਹਨੇ ਕਿਸੇ ਨੇ ਪਾਣੀ ਪੀਣਾ ਹੁੰਦਾ, ਆਪੇ ਚੁੰਬੀ ਵਿੱਚੋਂ ਜਾ ਕੇ ਪੀ ਆਉਂਦਾ। ਸੀਤਾ ਉਹਨਾਂ ਦੇ ਤੌੜੇ ਵਿੱਚੋਂ ਹੀ ਪਾਣੀ ਪੀ ਲੈਂਦਾ ਸੀ। ਫੌਜੀ ਨੂੰ ਅਜਿਹੀ ਕੋਈ ਨਿੰਦ-ਵਿਚਾਰ ਨਹੀਂ ਸੀ। ਫੌਜ ਵਿੱਚ ਵੀ ਤਾਂ ਉਹ ਸਭ ਜਾਤਾਂ-ਧਰਮਾਂ ਦੇ ਲੋਕ ਇਕੱਠੇ ਹੀ ਖਾਂਦੇ-ਪੀਂਦੇ ਸਨ। ਜੂਪਾ ਤੇ ਸੀਤਾ ਤਾਂ ਰਹਿੰਦੇ ਹੀ ਭਰਾਵਾਂ ਵਾਂਗ ਸਨ। ਉਹ ਤਾਂ ਦਾਰੂ ਵੀ ਇੱਕੋ ਭਾਂਡੇ ਵਿੱਚ ਪੀਂਦੇ। ਉਸ ਦਿਨ ਅਸਮਾਨ ਉੱਤੇ ਕਿਧਰੇ-ਕਿਧਰੇ ਬੱਦਲ ਵੀ ਸਨ। ਕਦੇ-ਕਦੇ ਹਵਾ ਦਾ ਠੰਡਾ ਬੁੱਲਾ ਆਉਂਦਾ। 2 ਦਿਨ ਪਹਿਲਾਂ ਖਾਸਾ ਮੀਂਹ ਪੈ ਕੇ ਹਟਿਆ ਸੀ। ਧਰਤੀ ਨਾਲ ਦੀ ਨਾਲ ਪਾਣੀ ਚੂਸਦੀ ਰਹੀ ਸੀ। ਵਾਤਾਵਰਣ ਵਿੱਚ ਘੁਲੀ ਹੋਈ ਸੀ ਹਰੀਆਂ ਟਾਹਣੀਆਂ ਦੀ ਮਹਿਕ। ਚਾਹੇ ਮੌਸਮ ਖਾਸਾ ਮਦਦਗਾਰ ਸੀ, ਪਰ ਉਹ ਆਥਣ ਤੱਕ ਥੱਕ ਚੁੱਕੇ ਸਨ। ਸਾਰੀ ਕਪਾਹ ਦੇ ਕੱਖ ਨਿਕਲ ਚੁੱਕੇ ਸਨ। ਸੂਰਜ ਕਾਲੇ ਬੱਦਲਾਂ ਦੀ ਬੁੱਕਲ ਵਿੱਚੋਂ ਬਾਹਰ ਹੋ ਕੇ ਆਪਣੀਆਂ ਆਖ਼ਰੀ ਚਿਲਕੋਰਾਂ ਛੱਡ ਰਿਹਾ ਸੀ। ਉਹ ਝੁੰਬੀ ਕੋਲ ਤੋੜੇ ਦਾ ਠੰਡਾ ਪਾਣੀ ਪੀਣ ਬੈਠੇ ਤਾਂ ਮੁੰਡਿਆਂ ਨੇ ਦੇਖਿਆ ਕਿ ਬੁੜ੍ਹੇ ਦਾ ਚਿਹਰਾ ਸ਼ਾਂਤ ਹੈ। ਉਹ ਸੋਚ ਰਿਹਾ ਸੀ, ਜੱਟਾਂ ਦੇ ਸਾਰੇ ਮੁੰਡੇ ਦਾਰੂ ਪੀਂਦੇ ਹਨ, ਘਰ ਦੀ ਕੱਢ ਕੇ ਪੀਂਦੇ ਹਨ। ਜੇ ਇਹਨਾਂ ਨੇ ਕੱਢ ਲਈ ਤਾਂ ਕੀ ਲੋਹੜਾ ਆ ਗਿਆ। ਉਹਨੇ ਮੁੰਡਿਆਂ ਦੀ ਐਵੇਂ ਘੂਰ-ਘੱਪ ਕੀਤੀ। ਉਹਦਾ ਮਨ ਕਿਸੇ ਉਦਰੇਵੇਂ ਨਾਲ ਭਰਨ ਲੱਗਿਆ। ਦੋਵਾਂ ਨੇ ਅੱਜ ਕਿੰਨਾ ਕੰਮ ਕੀਤਾ ਹੈ। ਉਹਦੇ ਅੰਦਰੋਂ ਮੋਹ ਦੀਆਂ ਤਰੰਗਾਂ ਫੁੱਟਣ ਲੱਗੀਆਂ। ਉਹ ਹੌਲੀ ਦੇ ਕੇ ਬੋਲਿਆ, "ਸੀਤਿਆ, ਲਿਆ ਦਿਖਾ ਓਏ, ਕਿਹੋ ਜਿਹੀ ਕੱਢੀ ਐ, ਪੀ ਕੇ ਦੇਖੀਏ।" ਸੀਤੇ ਦੀਆਂ ਅੱਖਾਂ ਵਿੱਚ ਚਮਕ ਆ ਗਈ ਤੇ ਉਹ ਕਿੱਕਰੀਆਂ ਦੇ ਝੁੰਡ ਵੱਲ ਭੱਜਿਆ-ਭੱਜਿਆ ਗਿਆ। ਉੱਥੇ ਹੀ ਕਿਤੇ ਉਹਨਾਂ ਦੀ ਬੋਤਲ ਮਿੱਟੀ ਵਿੱਚ ਦੱਬ ਕੇ ਰੱਖੀ ਹੋਈ ਸੀ। ਓਨੀ ਹੀ ਤੇਜ਼ੀ ਨਾਲ ਉਹ ਭੱਜਿਆ ਆਇਆ ਤੇ ਹਿੰਮਤ ਸਿੰਘ ਅੱਗੇ ਬੋਤਲ ਲਿਆ ਰੱਖੀ। "ਕੀ ਕੀ ਪਾਇਆ ਸੀ ਓਏ ਇਹਦੇ 'ਚ?" ਹਿੰਮਤ ਸਿੰਘ ਨੇ ਬੋਤਲ ਦਾ ਢੱਕਣ ਘੁਮਾਇਆ। "ਕਿੱਕਰ ਦਾ ਸੱਕ, ਗੁੜ, ਬੱਸ, ਹੋਰ ਕੁਸ਼ ਨਹੀਂ ਚਾਚਾ।" ਸੀਤਾ ਜਿਵੇਂ ਹੌਲਾ-ਫੁੱਲ ਹੋਇਆ ਬੈਠਾ ਹੋਵੇ। ਕੌਲੀ ਵਿੱਚ ਥੋੜ੍ਹੀ ਜਿਹੀ ਪਾ ਕੇ ਅਤੇ ਵਿੱਚ ਪਾਣੀ ਮਿਲਾ ਕੇ ਫੌਜੀ ਨੇ ਇੱਕ ਘੁੱਟ ਭਰੀ ਅਤੇ ਫਿਰ ਸਾਰੀ ਪੀ ਗਿਆ। ਬੋਲਿਆ, "ਚੰਗੀ ਐ।" ਸੀਤਾ ਹੱਸਿਆ। ਜੂਪੇ ਦੀਆਂ ਅੱਖਾਂ ਵੀ ਖਿੜ ਉੱਠੀਆਂ, ਪਰ ਉਹ ਅਜੇ ਵੀ ਡਰਿਆ-ਡਰਿਆ ਬੈਠਾ ਸੀ। ਫੌਜੀ ਉਹਦੇ ਵੱਲ ਮੋਹ ਨਾਲ ਝਾਕਿਆ। ਫੌਜੀ ਨੇ ਇੱਕ ਕੌਲੀ ਹੋਰ ਪੀਤੀ। ਖੱਬੇ ਹੱਥ ਵਿੱਚ ਦੁੱਧ ਵਾਲਾ ਖਾਲੀ ਡੋਲੂ ਅਤੇ ਸੱਜੇ ਮੋਢੇ ਉੱਤੇ ਕੱਸੀਆਂ ਧਰ ਕੇ ਪਿੰਡ ਨੂੰ ਤੁਰਨ ਲੱਗਿਆ ਬੋਲਿਆ, "ਮੁੰਡਿਓ, ਬਚਾਅ ਰੱਖਿਆ ਕਰੋ ਓਏ।" ਹਿੰਮਤ ਸਿੰਘ ਨੂੰ ਜਦੋਂ ਸਰੂਰ ਚੜ੍ਹਿਆ, ਉਹ ਤੁਰਿਆ ਜਾਂਦਾ ਸੋਚਣ ਲੱਗਿਆ, "ਠੇਕੇ ਦੀ 'ਤੇ ਕਾਹਨੂੰ ਐਵੇਂ ਪੈਸੇ ਪੱਟਦੇ ਆਂ। ਦਿੰਦੇ ਵੀ ਸਾਲੇ ਮਿਲਾਵਟ ਆਲੀ ਨੇ। ਆਹ ਮੁੰਡਿਆਂ ਦੀ ਕੱਢੀ ਤਾਂ ਵਿਸਕੀ ਨੂੰ ਮਾਤ ਪਾਈ ਜਾਂਦੀ ਐ। ਸਾਰਾ ਪਿੰਡ ਕੱਢ-ਕੱਢ ਪੀਂਦਾ ਏ, ਜੇ ਇਹ ਕੱਢਦੇ ਨੇ ਤਾਂ ਕੀ ਐ?" ਉੱਧਰ ਜੂਪੇ ਨੇ ਪਿੰਡ ਨੂੰ ਲੈ ਕੇ ਜਾਣ ਵਾਲਾ ਸ਼ੀਸ਼ ਪੱਤ ਸਾਂਭਿਆ ਅਤੇ ਫਿਰ ਤੌੜੇ ਦਾ ਠੰਡਾ ਪਾਣੀ ਲੈ ਕੇ ਬੋਤਲ ਕੋਲ ਬੈਠ ਗਏ। ਜੂਪੇ ਨੇ ਬੋਤਲ ਅੱਖਾਂ ਕੋਲ ਲਿਜਾ ਕੇ ਦੇਖੀ ਅਤੇ ਬੋਲਿਆ, "ਖਾਸੀ ਪੀ ਗਿਆ ਬਾਪੂ ਜੀ ਤਾਂ। ਲਿਆ ਹੁਣ ਆਪਾਂ ਦੇਖਦੇ ਆਂ।" ਸੀਤੇ ਨੇ ਕੌਲੀ ਮੂਹਰੇ ਕੀਤੀ। ਦੋ-ਦੋ ਕੌਲੀਆਂ ਜਦੋਂ ਉਹਨਾਂ ਨੇ ਅੰਦਰ ਸੁੱਟ ਲਈਆਂ ਤਾਂ ਜੂਪੇ ਨੇ ਉੱਚੀ ਚੀਕ ਮਾਰੀ। ਇੱਕ ਚੀਕ ਸੀਤੇ ਨੇ ਛੱਡ ਦਿੱਤੀ। ਹੋ-ਹੋ ਕਰਕੇ ਰੌਲਾ ਪਾਉਣ ਲੱਗੇ। ਉਹ ਆਪਣੇ ਅੰਦਰਲਾ ਗੁਬਾਰ ਕੱਢ ਰਹੇ ਸਨ। ਫੌਜੀ ਨੇ ਜਿਹੜੀ ਝਿੜਕ-ਝੰਬ ਕੀਤੀ ਸੀ, ਚੀਕਾਂ ਮਾਰ-ਮਾਰ ਉਹਨਾਂ ਨੇ ਉਸ ਨੂੰ ਪਾਣੀ ਦੀ ਜਿਲਵ ਵਾਂਗ ਪਰ੍ਹਾਂ ਧੋ ਸੁੱਟਿਆ। ਉਹਨਾਂ ਦੀਆਂ ਆਵਾਜ਼ਾਂ ਨਾਲ ਕਪਾਹ ਦਾ ਬੂਟਾ-ਬੂਟਾ ਕੰਨ ਖੜ੍ਹੇ ਕਰੀ ਬੈਠਾ ਸੀ। ਪੱਛਮ ਦੀ ਦੁਮੇਲ ਵਿੱਚ ਸੂਰਜ ਕਦੋਂ ਦਾ ਗਾਇਬ ਸੀ, ਪਰ ਉਹਦਾ ਬਾਕੀ ਦਾ ਚਾਨਣ ਧਰਤੀ ਉੱਤੇ ਅਜੇ ਵੀ ਕਾਇਮ ਸੀ। ਸਭ ਕੁਝ ਨੰਗਾ-ਚਿੱਟਾ ਦਿਸ ਰਿਹਾ ਸੀ। ਧੰਨਵਾਦ।